ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ J M G Studies ਦੇ ਇਸ ਅਫੀਸ਼ੀਅਲ YouTube channel ਤੇ। ਸੋ ਪੰਜਵੀਂ ਜਮਾਤ ਦੇ ਗਣਿਤ ਦੀ ਜੋ ਲਗਾਤਾਰ ਟਿਊਸ਼ਨ ਦੀ ਪ੍ਰਕਿਰਿਆ ਚੱਲ ਰਹੀ ਹੈ, ਉਸ ਵਿੱਚ ਅਸੀਂ ਅਗਲੀ ਐਕਸਰਸਾਈਜ਼ ਦੋ ਪੁਆਇੰਟ ਇੱਕ ਦੇ ਵਿੱਚ ਤੁਹਾਨੂੰ ਸੋਲੂਸ਼ਨ ਕਰਵਾਉਣ ਜਾ ਰਹੇ ਹਾਂ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ ਔਰ ਕਮੈਂਟਸ ਦੇ ਵਿੱਚ ਆਪਣੀ ਜੋ ਜਾਣਕਾਰੀ ਹੈ ਜ਼ਰੂਰ ਦੇਣਾ ਕਿ ਤੁਹਾਨੂੰ ਇਹ ਉਪਰਾਲਾ ਕਿੱਦਾਂ ਲੱਗ ਰਿਹਾ ਹੈ, ਵੀਡੀਓਜ਼ ਕਿੱਦਾਂ ਲੱਗ ਰਹੀਆਂ ਨੇ, ਸੋਲੂਸ਼ਨ ਕਿੱਦਾਂ ਲੱਗ ਰਿਹਾ, ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਔਰ ਬੈਲ ਆਈਕਨ ਜ਼ਰੂਰ ਦਬਾਉਣਾ ਤਾਂ ਕਿ ਨਵੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਹੀ ਸਮੇਂ ਤੇ ਪਹੁੰਚ ਸਕੇ। ਸੋ ਚਲੋ, ਜ਼ਿਆਦਾ ਟਾਈਮ ਨਹੀਂ ਲੈਂਦੇ, ਸ਼ੁਰੂ ਕਰਦੇ ਹਾਂ ਜੀ ਅਗਲੀ ਐਕਸਰਸਾਈਜ਼ ਦੋ ਪੁਆਇੰਟ ਇੱਕ। ਦੋ ਪੁਆਇੰਟ ਇੱਕ ਦੇ ਵਿੱਚ ਅਸੀਂ ਪਹਿਲਾ ਸਵਾਲ ਸਮਝਣ ਕਰਨਾ ਹੈ ਜੀ, ਹੱਲ ਕਰੋ। ਤਾਂ ਪਹਿਲੇ ਸਵਾਲ ਦੇ ਵਿੱਚ ਕੀ ਨੇ? ਸਾਰੇ ਸਵਾਲ ਜੋੜ ਤੇ ਘਟਾਓ ਦੇ ਨੇ, ਜੋ ਕਿ ਅਸੀਂ ਦੁਹਰਾਈ ਦੇ ਵਿੱਚ ਵੀ ਕਰਵਾਏ ਸੀ। ਤਾਂ ਪਹਿਲਾ ਸਵਾਲ ਅਸੀਂ ਇਹਦੇ ਵਿੱਚੋਂ ਕੁਝ ਕੁਝ ਚੁਣ ਕੇ ਸਵਾਲ ਕਰਵਾਵਾਂਗੇ ਤੇ ਤੁਹਾਡੇ ਲਈ ਕੁਝ ਪ੍ਰੈਕਟਿਸ ਦੇ ਲਈ ਵੀ ਸਵਾਲ ਆ ਜਿਹੜੇ ਛੱਡੇ ਜਾਣਗੇ। ਸੋ ਟੀਚਰ ਸਾਹਿਬਾਨ, ਮਾਤਾ ਪਿਤਾ ਇਸ ਚੀਜ਼ ਨੂੰ ਬੱਚਿਆਂ ਦੇ ਨਾਲ ਜ਼ਰੂਰ ਸ਼ੇਅਰ ਕਰਨ ਅਤੇ ਜੋ ਬੱਚੇ ਦੇਖ ਰਹੇ ਨੇ ਉਹ ਇਸ ਨੂੰ ਸੋਲਿਊਸ਼ਨ ਇਸ ਦਾ ਜ਼ਰੂਰ ਕਰਨ, ਦੁਹਰਾਈ ਕਰਨ ਅਤੇ ਜੋ ਵੀ ਚੀਜ਼ ਤੁਹਾਡੇ ਸਮਝ ਨਹੀਂ ਆਉਂਦੀ ਉਸ ਨੂੰ ਕਮੈਂਟਸ ਦੇ ਵਿੱਚ ਜ਼ਰੂਰ ਪੁੱਛਣ ਦੀ ਜੋ ਹੈ ਕਿਰਪਾਲਤਾ ਕਰਨੀ, ਤਾਂ ਕਿ ਸਾਨੂੰ ਤੁਹਾਡੀ ਜਿਹੜੀ ਰਾਏ ਆ ਉਹ ਮਿਲ ਸਕੇ, ਅਗਰ ਤੁਹਾਡੀਆਂ ਕੋਈ ਪ੍ਰੋਬਲਮਸ ਨੇ ਉਹਨਾਂ ਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰ ਸਕੀਏ। ਸੋ ਪਹਿਲਾ ਕੁਐਸਚਨ ਹੈ ਜੀ ਸਾਡੇ ਕੋਲੇ ਛੇ ਹਜ਼ਾਰ ਪੰਜ ਸੌ ਚੁਹੱਤਰ, ਛੇ ਹਜ਼ਾਰ ਪੰਜ ਸੌ ਚੁਹੱਤਰ। ਇਹਦੇ ਵਿੱਚ ਅਸੀਂ ਪੰਜ ਹਜ਼ਾਰ ਪੰਜ ਸੌ ਦੋ, ਪੰਜ ਹਜ਼ਾਰ ਪੰਜ ਸੌ ਦੋ ਹੈ ਜਿਹੜੀ ਉਹ ਸੰਖਿਆ ਅਸੀਂ ਜੋੜਨੀ ਹੈ। ਸੋ ਅਸੀਂ ਇਕਾਈ ਵਾਲੇ ਅੰਕ ਤੋਂ ਹੀ ਜੋੜਨਾ ਸ਼ੁਰੂ ਕਰਨਾ ਹੈ। ਪਹਿਲਾਂ ਚਾਰ ਦੇ ਵਿੱਚ ਦੋ ਜੋੜਾਂਗੇ ਛੇ, ਸੱਤ ਵਿੱਚ ਜ਼ੀਰੋ ਜੋੜਾਂਗੇ ਕੋਈ ਫਰਕ ਨਹੀਂ ਪੈਂਦਾ, ਸੱਤ ਹੀ ਰਹੇਗਾ। ਪੰਜ ਦੇ ਵਿੱਚ ਪੰਜ ਜੋੜਾਂਗੇ ਤਾਂ ਇਹ ਬਣ ਜਾਣਗੇ ਦਸ, ਦਸ ਦੀ ਜ਼ੀਰੋ, ਇੱਕ ਗਿਆ ਸਾਡੇ ਕੋਲੇ ਹਾਸਲ। ਸੋ ਪੰਜ ਤੇ ਛੇ ਗਿਆਰਾਂ ਤੇ ਇੱਕ ਬਾਰਾਂ। ਸੋ ਇਸ ਤਰ੍ਹਾਂ ਤੁਸੀਂ ਜਿਹੜਾ ਜੋੜ ਆ ਉਹ ਕਰਨਾ। ਹਮੇਸ਼ਾ ਯਾਦ ਰੱਖਣਾ ਕਿ ਇਕਾਈ ਵਾਲੇ ਪਾਸੇ ਤੋਂ ਜੋੜ ਸਟਾਰਟ ਕਰਨਾ। ਅਗਰ ਨੌ ਤੋਂ ਜੋੜ ਵੱਧ ਹੈ ਤਾਂ ਜਿਹੜਾ ਉਹਦਾ ਇਕਾਈ ਦਾ ਅੰਕ ਹੋਏਗਾ ਸੰਖਿਆ, ਜਿਵੇਂ ਦਸ, ਦਸ ਦੀ ਇਕਾਈ ਦੀ ਜ਼ੀਰੋ ਆਈ ਸੀ ਅਤੇ ਇੱਕ ਦਹਾਈ ਦਾ ਸੀ ਉਹ ਸਾਡੇ ਕੋਲ ਅੱਗੇ ਹਾਸਲ ਚਲਿਆ ਗਿਆ, ਤਾਂ ਇਸ ਚੀਜ਼ ਦਾ ਧਿਆਨ ਰੱਖਣਾ ਜਦੋਂ ਵੀ ਜੋੜ ਕਰਨਾ। ਸੋ ਉਮੀਦ ਹੈ ਸਮਝ ਆ ਗਿਆ ਹੋਣਾ। ਅਗਲਾ ਕੁਐਸਚਨ ਸੋਲਵ ਕਰਦੇ ਹਾਂ ਜੀ। ਅਗਲੇ ਕੁਐਸਚਨ ਦੇ ਵਿੱਚ ਅਸੀਂ ਕੁਐਸਚਨ ਨੰਬਰ ਡੀ ਪਾਰਟ ਹੈ ਜਿਹੜਾ ਉਹ ਸੋਲਵ ਕਰਾਂਗੇ। ਡੀ ਪਾਰਟ ਹੈ ਪੱਚੀ ਹਜ਼ਾਰ, ਪੱਚੀ ਹਜ਼ਾਰ ਦੇ ਵਿੱਚ ਅਸੀਂ ਗਿਆਰਾਂ ਹਜ਼ਾਰ ਅੱਠ ਸੌ ਸਤਾਸੀ। ਸੰਖਿਆ ਪਹਿਲਾਂ ਤੁਹਾਨੂੰ ਜ਼ਰੂਰ ਪੜ੍ਹਨੀ ਆਉਣੀ ਚਾਹੀਦੀ ਹੈ, ਪਹਿਲੇ ਚੈਪਟਰ 'ਚ ਅਸੀਂ ਇਹੀ ਕੁਝ ਕੀਤਾ। ਸੋ ਉਮੀਦ ਹੈ ਕਿ ਸੰਖਿਆ ਤੁਹਾਨੂੰ ਪੂਰੀ ਪੜ੍ਹਨੀ ਆਉਣੀ ਚਾਹੀਦੀ ਹੈ, ਆ ਗਈ ਹੋਣੀ ਹੈ, ਤਾਂ ਸਵਾਲ ਜਿਹੜੇ ਸੋਲਵ ਕਰਨੇ ਸੌਖੇ ਹੋ ਜਾਣਗੇ। ਸੋ ਪਹਿਲਾਂ ਅਸੀਂ ਇਕਾਈ ਵਾਲੇ ਪਾਸੇ ਦੇਖਦੇ ਹਾਂ। ਜ਼ੀਰੋ 'ਚ ਸੱਤ ਜੋੜਾਂਗੇ, ਸੱਤ ਹੀ ਰਹੇਗਾ। ਜ਼ੀਰੋ 'ਚ ਅੱਠ ਜੋੜਾਂਗੇ, ਅੱਠ ਹੀ ਰਹੇਗਾ। ਜ਼ੀਰੋ 'ਚ ਅੱਠ ਜੋੜਾਂਗੇ, ਅੱਠ ਰਹੇਗਾ। ਪੰਜ ਦੇ ਵਿੱਚ ਇੱਕ ਜੋੜੋਗੇ ਤਾਂ ਛੇ ਬਣ ਜਾਏਗਾ ਔਰ ਦੋ 'ਚ ਇੱਕ ਜੋੜੋਗੇ ਤਾਂ ਤਿੰਨ ਬਣ ਜਾਏਗਾ। ਸੋ ਇਸ ਤਰ੍ਹਾਂ ਤੁਸੀਂ ਜੋੜ ਦੇ ਸਵਾਲ ਆ ਜਿਹੜੇ ਉਹ ਹੱਲ ਕਰਨੇ ਆ ਤੇ ਲਗਭਗ ਪੰਜਵੀਂ ਦੇ ਸਾਰੇ ਹੀ ਬੱਚਿਆਂ ਨੂੰ ਜੋੜ ਦੇ ਸਵਾਲ ਬਹੁਤ ਹੀ ਅੱਛੀ ਤਰ੍ਹਾਂ ਕਰਨੇ ਆਉਂਦੇ ਨੇ। ਤਾਂ ਹੁਣ ਅਸੀਂ ਅੱਗੇ ਸੋਲਵ ਕਰਾਂਗੇ ਜੀ ਘਟਾਓ ਦੇ ਸਵਾਲ। ਤਾਂ ਇਸੇ ਤਰ੍ਹਾਂ ਦੋ ਕੁਐਸਚਨ ਅਸੀਂ ਘਟਾਓ ਦੇ ਕਰਾਂਗੇ। ਅਸੀਂ A ਤੇ D part ਜੋੜ ਦਾ ਸੋਲਵ ਕੀਤਾ। ਹੁਣ ਅਸੀਂ ਘਟਾਓ ਦੇ ਦੋ ਕੁਐਸਚਨ ਜਿਹੜੇ ਕਿ ਵੱਡੇ ਕੁਐਸਚਨ ਨੇ, G ਅਤੇ H। ਤਾਂ ਸਭ ਤੋਂ ਪਹਿਲਾਂ ਅਸੀਂ G part ਕਰਦੇ ਹਾਂ। G ਦੇ ਵਿੱਚ ਕੀ ਹੈ? ਅੱਸੀ ਹਜ਼ਾਰ ਉਨੱਤੀ, ਅੱਸੀ ਹਜ਼ਾਰ ਉਨੱਤੀ ਸੰਖਿਆ ਹੈ ਔਰ ਉਹਦੇ ਵਿੱਚੋਂ ਇੱਕੀ ਹਜ਼ਾਰ ਦੋ ਸੌ ਅਸੀਂ ਮਾਈਨਸ ਕਰਨਾ, ਇੱਕੀ ਹਜ਼ਾਰ ਦੋ ਸੌ ਮਾਈਨਸ ਕਰਨਾ ਜੀ। ਤਾਂ ਇੱਕੀ ਹਜ਼ਾਰ ਦੋ ਸੌ ਨੂੰ ਅਸੀਂ ਅੱਸੀ ਹਜ਼ਾਰ ਉਨੱਤੀ ਚੋਂ ਮਾਈਨਸ ਕਰਾਂਗੇ ਜੀ। ਤਾਂ ਪਹਿਲਾਂ ਦੇਖੋ, ਇਕਾਈ ਦੇ ਵਿੱਚ ਉੱਪਰ ਨੌ ਹੈ, ਥੱਲੇ ਜ਼ੀਰੋ ਹੈ, ਤਾਂ ਨੌ ਹੀ ਆ ਜਾਏਗਾ, ਕਿਉਂਕਿ ਅਸੀਂ ਪਿੱਛੇ ਖਾਲੀ ਥਾਵਾਂ 'ਚ ਦੇਖਿਆ ਸੀ ਕਿ ਕਿਸੇ ਵੀ ਸੰਖਿਆ ਦੇ ਵਿੱਚ ਜ਼ੀਰੋ ਜੋੜਨ ਤੇ ਘਟਾਉਣ ਨਾਲ ਕੋਈ ਵੀ ਫਰਕ ਹੈ ਜਿਹੜਾ ਉਹ ਸੰਖਿਆ ਦੇ ਉੱਪਰ ਨਹੀਂ ਪੈਂਦਾ। ਇਸੇ ਤਰ੍ਹਾਂ ਦਹਾਈ ਤੇ ਦੋ ਦੇ ਵਿੱਚੋਂ ਜ਼ੀਰੋ ਨੂੰ ਘਟਾਉਣ ਤੇ ਕੋਈ ਫਰਕ ਨਹੀਂ ਪਏਗਾ, ਦੋ ਹੀ ਆਏਗਾ। ਅੱਗੇ ਹੁਣ ਸੈਂਕੜੇ ਦੇ ਵਿੱਚ ਉੱਪਰ ਸਾਡੇ ਕੋਲ ਜ਼ੀਰੋ ਹੈ ਤੇ ਇੱਥੇ ਸਾਡੇ ਕੋਲ ਦੋ ਹੈ, ਤਾਂ ਇਸ ਨੂੰ ਹਾਸਲ ਲੈਣੇ ਪੈਣਗੇ ਅੱਗੇ ਵਾਲੇ ਤੋਂ। ਅੱਗੇ ਵਾਲੇ ਕੋਲ ਵੀ ਜ਼ੀਰੋ ਹੈ ਤੇ ਥੱਲੇ ਇੱਕ ਹੈ, ਇਸ ਕੋਲ ਵੀ ਹੈ ਨਹੀਂ, ਥੋੜ੍ਹੇ ਨੇ, ਨਾ ਇਹ ਹਾਸਲ ਦੇ ਸਕਦਾ ਨਾ ਇਹਦੇ ਵਿੱਚੋਂ ਇਹ ਘਟਾ ਸਕਦਾ। ਸੋ ਉਸ ਤੋਂ ਬਾਅਦ ਅਸੀਂ ਕੀ ਕਰਾਂਗੇ? ਇੱਥੋਂ ਅੱਠ ਤੋਂ ਹਾਸਲ ਲਵਾਂਗੇ। ਅੱਠ ਨੇ ਇੱਕ ਹਾਸਲ ਪਿੱਛੇ ਦਿੱਤਾ, ਇਹਦੇ ਕੋਲ ਰਹਿ ਗਏ ਜੀ ਸੱਤ। ਜ਼ੀਰੋ ਵਾਲੇ ਕੋਲ ਇਹਦੇ ਕੋਲ ਬਣ ਗਏ ਸੀ ਦਸ। ਹੁਣ ਇਹਨੇ ਇੱਕ ਪਿੱਛੇ ਹਾਸਲ ਦੇਣਾ, ਇਸ ਲਈ ਇਹਦੇ ਕੋਲ ਰਹਿ ਜਾਣਗੇ ਜੀ ਨੌ ਤੇ ਇਹਦੇ ਕੋਲੇ ਬਣ ਜਾਣਗੇ ਦਸ। ਤਾਂ ਇਸ ਤਰ੍ਹਾਂ ਅਸੀਂ ਹਾਸਲ ਲੈਣੇ ਆ। ਤਾਂ ਦਸ ਦੇ ਵਿੱਚੋਂ ਅਸੀਂ ਦੋ ਨੂੰ ਘਟਾ ਦਾਂਗੇ, ਅੱਠ ਆ ਜਾਏਗਾ। ਨੌ ਚੋਂ ਇੱਕ ਘਟਾ ਦਾਂਗੇ ਤਾਂ ਜੀ ਸਾਡੇ ਕੋਲੇ ਅੱਠ ਆ ਜਾਏਗਾ। ਸੱਤ ਦੇ ਵਿੱਚੋਂ ਦੋ ਘਟਾ ਦਾਂਗੇ, ਸਾਡੇ ਕੋਲੇ ਪੰਜ ਆ ਜਾਏਗਾ। ਤਾਂ ਮੋਸਟਲੀ ਕੁਛ ਕੁ ਬੱਚੇ ਨੇ ਜਿਹੜੇ ਉਹ ਉਹਨਾਂ ਨੂੰ ਆਉਂਦੀ ਹੁੰਦੀ ਹੈ ਘਟਾਓ, ਪਰ ਉਹ ਕਨਫਿਊਜ਼ ਹੋ ਜਾਂਦੇ ਨੇ ਹਾਸਲ ਲੈਣ ਦੇ ਚੱਕਰ 'ਚ, ਜਾਂ ਉਹ ਹਾਸਲ ਲੈ ਲੈਂਦੇ ਨੇ ਤਾਂ ਜਿੱਥੋਂ ਹਾਸਲ ਲਿਆ ਉੱਥੋਂ ਘਟਾਉਂਦੇ ਨਹੀਂਗੇ। ਤਾਂ ਇਸ ਚੀਜ਼ ਨੂੰ ਜ਼ਰੂਰ ਗੌਰ ਨਾਲ ਤੁਸੀਂ ਸੋਲਵ ਕਰਨਾ। ਸੋ ਇਸ ਤਰ੍ਹਾਂ ਅਸੀਂ ਜਿਹੜੇ ਕੁਐਸਚਨ ਆ ਘਟਾਓ ਦੇ ਸੋਲਵ ਕਰਨੇ ਆ। ਉਮੀਦ ਹੈ ਕੁਐਸਚਨ ਸਮਝ ਆ ਗਿਆ ਹੋਣਾ। ਤਾਂ ਕੁਐਸਚਨ ਅਸੀਂ ਅੱਗੇ ਐਚ ਪਾਰਟ ਆ ਜਿਹੜਾ ਉਹ ਸਟਾਰਟ ਕਰਦੇ ਹਾਂ ਜੀ। ਐਚ ਪਾਰਟ ਐਚ ਪਾਰਟ ਦੇ ਵਿੱਚ ਸਾਡੇ ਕੋਲ ਹੈ ਛਪੰਜਾ ਹਜ਼ਾਰ ਸੱਤ ਸੌ ਉਣਾਨਵੇਂ, ਛਪੰਜਾ ਹਜ਼ਾਰ ਸੱਤ ਸੌ ਉਣਾਨਵੇਂ। ਇਹਦੇ ਵਿੱਚੋਂ ਅਸੀਂ ਇੱਕ ਹਜ਼ਾਰ ਦੋ ਸੌ ਚੌਂਤੀ। ਤਾਂ ਤੁਸੀਂ ਜਦੋਂ ਸੰਖਿਆ ਪਹਿਲੀ ਵੱਡੀ ਹੋਵੇ, ਵੱਧ ਅੰਕਾਂ ਦੀ ਹੋਵੇ, ਦੂਜੀ ਘੱਟ ਦੀ ਹੋਵੇ, ਤਾਂ ਹਮੇਸ਼ਾ ਪਿਛਲੇ ਇਕਾਈ ਤੋਂ ਲਿਖਣੇ ਸ਼ੁਰੂ ਕਰਨੇ ਆ, ਚਾਰ, ਤਿੰਨ, ਦੋ, ਇੱਕ। ਤਾਂ ਅੱਗੇ ਜਿੰਨੇ ਵੀ ਬਚ ਗਏ ਉਹਨਾਂ ਦੇ ਥੱਲੇ ਜ਼ੀਰੋ ਲਗਾ ਦਿਓ, ਤਾਂ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਭੁਲੇਖਾ ਜਿਹੜਾ ਉਹ ਨਾ ਪਵੇ ਤੇ ਕੁਐਸਚਨ ਆ ਜਿਹੜਾ ਤੁਹਾਡਾ ਉਹ ਸਹੀ ਸੋਲਵ ਹੋਵੇ, ਗਲਤ ਨਾ ਹੋਵੇ। ਸੋ ਨੌ ਦੇ ਵਿੱਚੋਂ ਅਸੀਂ ਚਾਰ ਘਟਾਉਣੇ ਆ ਜੀ, ਪੰਜ ਆ ਜਾਣਗੇ ਬਿਨਾਂ ਹਾਸਲ ਲਏ। ਅੱਠ ਦੇ ਵਿੱਚੋਂ ਅਸੀਂ ਤਿੰਨ ਘਟਾਉਣੇ ਆ, ਪੰਜ ਆ ਜਾਣਗੇ ਜੀ। ਸੱਤ ਦੇ ਵਿੱਚੋਂ ਦੋ ਘਟਾਉਣੇ ਆ, ਪੰਜ ਆ ਜਾਣਗੇ ਜੀ। ਛੇ ਚੋਂ ਇੱਕ ਘਟਾਉਣੇ ਆ, ਪੰਜ, ਪੰਜ ਚੋਂ ਜ਼ੀਰੋ ਘਟਾਵਾਂਗੇ, ਪੰਜ। ਤਾਂ ਬੜਾ ਹੀ ਮੈਜੀਕਲ ਜਿਹੜਾ ਆਨਸਰ ਹੈਗਾ ਉਹ ਇਹਦੇ ਵਿੱਚ ਆ ਗਿਆ। ਤਾਂ ਇਸ ਨਾਲ ਤੁਸੀਂ ਇੱਕ ਖੇਡ ਵੀ ਖੇਡ ਸਕਦੇ ਹੋ ਕਿ ਪੁੱਛ ਸਕਦੇ ਹੋ ਕਿ ਛਪੰਜਾ ਹਜ਼ਾਰ ਸੱਤ ਸੌ ਉਣਾਨਵੇਂ ਚੋਂ ਅਸੀਂ ਕੀ ਘਟਾਈਏ ਕਿ ਸਾਡੇ ਕੋਲ ਸਾਰੇ ਦੇ ਸਾਰੇ ਪੰਜ ਦੇ ਪੰਜ ਪੰਜ ਆ ਜਾਣ। ਤਾਂ ਇਸ ਤਰ੍ਹਾਂ ਦੀ ਤੁਸੀਂ ਇੱਕ ਕੁਐਸਚਨ ਬਣਾ ਕੇ ਇਸ ਨੂੰ ਇੱਕ ਐਕਟੀਵਿਟੀ ਦੇ ਰੂਪ ਵਿੱਚ ਵੀ ਸੋਲਵ ਕਰ ਸਕਦੇ ਹੋ। ਤਾਂ ਬੜਾ ਹੀ ਰੌਚਕ ਜਿਹਾ ਆਨਸਰ ਸਾਡੇ ਕੋਲੇ ਆਇਆ। ਸੋ ਇਸ ਤਰ੍ਹਾਂ ਸਾਡੇ ਕੋਲੇ ਜਿਹੜੇ ਪਹਿਲੇ ਕੁਐਸਚਨ ਦੇ ਸੀਗੇ ਸਵਾਲ, ਉਹ ਅਸੀਂ ਚਾਰ ਸਵਾਲ ਸੀ ਜਿਹੜੇ ਉਹ ਹੱਲ ਕਰ ਲਏ ਅੱਠ ਦੇ ਵਿੱਚੋਂ, ਤੇ ਬਾਕੀ ਜਿਹੜੇ ਚਾਰ ਕੁਐਸਚਨ ਬਚ ਗਏ ਉਹ ਬੱਚਿਓ ਤੁਸੀਂ ਜ਼ਰੂਰ ਸੋਲਵ ਕਰਨੇ ਆ। ਅਗਰ ਕੋਈ ਕੁਐਸਚਨ ਦੀ ਪ੍ਰੋਬਲਮ ਆਏਗੀ ਤਾਂ ਤੁਸੀਂ ਜ਼ਰੂਰ ਵੀਡੀਓ ਦੇ ਵਿੱਚ ਕਮੈਂਟਸ ਦੇ ਵਿੱਚ ਪੁੱਛਣਾ ਹੈ, ਆਪਣੇ ਟੀਚਰ ਸਾਹਿਬਾਨ ਨਾਲ ਰਾਏ ਕਰਨੀ ਹੈ। ਸੋ ਤੁਸੀਂ ਆਪਣੇ ਟੀਚਰ ਸਾਹਿਬਾਨ ਨੂੰ ਵੀ ਪੁੱਛੋ, ਕਿਉਂਕਿ ਇਹ ਜਸਟ ਤੁਹਾਨੂੰ ਇੱਕ ਟਿਊਸ਼ਨ ਐਕਸਟਰਾ ਐਕਟੀਵਿਟੀ ਕਰਵਾਈ ਜਾ ਰਹੀ ਹੈ। ਇਸ ਦੇ ਵਿੱਚ ਤੁਸੀਂ ਆਪਣੇ ਟੀਚਰ ਦੀ ਸਲਾਹ ਵੀ ਲੈ ਸਕਦੇ ਹੋ, ਤੁਸੀਂ ਸਾਡੇ ਨਾਲ ਵੀ ਜੋ ਹੈ ਕੰਟੈਕਟ ਦੇ ਵਿੱਚ, ਕਮੈਂਟ ਦੇ ਵਿੱਚ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਭਾਵ ਕਿ ਕਮੈਂਟ ਦੇ ਵਿੱਚ ਤੁਸੀਂ ਆਪਣਾ ਕੁਐਸਚਨ ਪਾਓ ਔਰ ਤੁਸੀਂ ਉਹਦੀ ਸਮੱਸਿਆ ਦੱਸੋ, ਤਾਂ ਤੁਹਾਨੂੰ ਸੋਲਵ ਕਰਕੇ ਉਹਦੀ ਵੀਡੀਓ ਰਾਹੀਂ ਜਾਂ ਉਹ ਕਮੈਂਟਸ ਦੇ ਵਿੱਚ ਹੀ ਤੁਹਾਨੂੰ ਆਨਸਰ ਦਿੱਤਾ ਜਾਵੇਗਾ। ਸੋ ਅੱਗੇ ਅਸੀਂ ਸੈਕਿੰਡ ਕੁਐਸਚਨ ਆ ਜਿਹੜਾ ਉਹ ਸੋਲਵ ਕਰਦੇ ਹਾਂ ਜੀ। ਸੈਕਿੰਡ ਦੇ ਵਿੱਚ ਵੀ ਸਾਡੇ ਕੋਲੇ ਇਸੇ ਤਰ੍ਹਾਂ ਦੇ ਹੀ ਕੁਐਸਚਨ ਨੇ, ਪਰ ਉਹਦੇ ਵਿੱਚ ਇੱਕ ਇੱਕ ਜਿਹੜੀ ਸੰਖਿਆ ਹੈਗੀ ਸਾਡੇ ਕੋਲੇ ਉਹ ਵੱਧ ਜਾਂਦੀ ਹੈ। ਤਾਂ ਪਹਿਲੇ ਕੁਐਸਚਨ ਦੇ ਵਿੱਚ ਦੋ ਸੰਖਿਆਵਾਂ ਦਾ ਜੋੜ ਹੈ, ਤੁਸੀਂ ਬੜੇ ਆਸਾਨੀ ਨਾਲ ਕਰ ਲਓਗੇ। ਸੈਕਿੰਡ ਕੁਐਸਚਨ ਦੇ ਵਿੱਚ ਵੀ ਤੁਹਾਡੇ ਕੋਲ ਦੋ ਇੱਕੋ ਜਿਹੀਆਂ ਸੰਖਿਆਵਾਂ ਚਾਰ ਚਾਰ ਅੰਕ ਨੇ, ਤੁਸੀਂ ਆਸਾਨੀ ਨਾਲ ਕਰ ਲਓਗੇ। ਅੱਗੇ ਪੰਜ ਪੰਜ ਸੰਖਿਆਵਾਂ, ਪੰਜ ਅੰਕਾਂ ਦੀਆਂ ਸੰਖਿਆਵਾਂ, ਸੌਰੀ, ਪੰਜ ਅੰਕਾਂ ਦੀਆਂ ਸੰਖਿਆਵਾਂ ਦਾ ਜੋੜ ਹੈ, ਇਹ ਵੀ ਤੁਸੀਂ ਬੜੇ ਆਸਾਨੀ ਨਾਲ ਕਰ ਲਓਗੇ। ਜੋ ਡੀ ਪਾਰਟ ਹੈ, ਇਹ ਵੀ ਤੁਸੀਂ ਪੰਜ ਪੰਜ ਅੰਕਾਂ ਦੀਆਂ ਸੰਖਿਆਵਾਂ ਨੇ ਕਰ ਲਓਗੇ। ਤਾਂ ਅਸੀਂ ਕੁਐਸਚਨ ਈ ਤੋਂ ਸਟਾਰਟ ਕਰਨ ਲੱਗੇ ਹਾਂ, ਕਿਉਂਕਿ ਈ ਪਾਰਟ ਦੇ ਵਿੱਚ ਤੁਹਾਡੇ ਕੋਲੇ ਕੀ ਹੈ? ਤਿੰਨ ਸੰਖਿਆਵਾਂ ਦਿੱਤੀਆਂ ਨੇ ਔਰ ਤਿੰਨੇ ਚਾਰੇ ਚਾਰ ਚਾਰ, ਸੌਰੀ, ਤਿੰਨੇ ਸੰਖਿਆਵਾਂ ਚਾਰ ਅੰਕਾਂ ਦੀਆਂ ਨੇ। ਤਾਂ ਪਹਿਲੀ ਸੰਖਿਆ ਹੈ ਅੱਠ ਹਜ਼ਾਰ ਸੱਤ ਸੌ ਇਕਾਹਠ, ਪੰਜ ਹਜ਼ਾਰ ਪੰਜ ਸੌ ਚੁਰਾਸੀ, ਔਰ ਤੀਸਰੀ ਹੈ ਚਾਰ ਹਜ਼ਾਰ ਤਿੰਨ ਸੌ ਵੀਹ। ਤਾਂ ਕੋਈ ਜੋੜ ਕੋਈ ਬਹੁਤਾ ਔਖਾ ਨਹੀਂ ਹੈਗਾ, ਚਾਹੇ ਤਿੰਨ ਦੀ ਜਗ੍ਹਾ ਚਾਰ ਸੰਖਿਆਵਾਂ ਆ ਜਾਣ, ਤੁਸੀਂ ਉੱਪਰ ਤੋਂ ਥੱਲੇ ਤੱਕ ਜੋੜ ਕਰਦੇ ਆਉਣਾ ਤਾਂ ਬੜਾ ਹੀ ਈਜ਼ੀ ਹੈ। ਇਸ ਨੂੰ ਅਸੀਂ ਦੋ ਤਰੀਕਿਆਂ ਨਾਲ ਕਰਾਵਾਂਗੇ। ਵੈਸੇ ਤੁਸੀਂ ਹੁਣ ਪੰਜਵੀਂ 'ਚ ਹੋ ਗਏ, ਇਹਨੂੰ ਇਕੱਠਾ ਲਿਖ ਕੇ ਵੀ ਕਰ ਸਕਦੇ ਹੋ, ਇਕੱਠਾ ਲਿਖੇ ਬਿਨਾਂ ਇੱਕ ਲਾਈਨ 'ਚ ਵੀ ਕਰ ਸਕਦੇ ਹਾਂ। ਤਾਂ ਇਸ ਕੁਐਸਚਨ ਨੂੰ ਅਸੀਂ ਤੁਹਾਨੂੰ ਤਿੰਨ ਤਰੀਕਿਆਂ ਨਾਲ ਕਰਵਾਵਾਂਗੇ। ਇਸ ਚੀਜ਼ ਨੂੰ ਤੁਸੀਂ ਬੜਾ ਹੀ ਧਿਆਨ ਨਾਲ ਦੇਖਣਾ। ਟ੍ਰਿਕੀ ਕੁਐਸਚਨ ਵੀ ਕਰਾਵਾਂਗੇ ਤਾਂ ਕਿ ਤੁਸੀਂ ਕੱਲ੍ਹ ਨੂੰ ਕੋਈ ਕੰਪੀਟੀਸ਼ਨ ਦੇ ਵਿੱਚ ਜਾਂਦੇ ਹੋ ਤਾਂ ਉੱਥੇ ਤੁਸੀਂ ਜਿਹੜੇ ਕੁਐਸਚਨ ਨੂੰ ਬਿਨਾਂ ਇੰਨਾ ਟਾਈਮ ਵੇਸਟ ਕੀਤੇ ਸੋਲਵ ਕਰ ਸਕੋ। ਤਾਂ ਇਹਦੇ ਵਿੱਚ ਦੇਖੋ, ਚਾਰ ਤੇ ਇੱਕ ਪੰਜ, ਜ਼ੀਰੋ, ਪੰਜ ਆ ਜਾਏਗਾ ਜੀ, ਜ਼ੀਰੋ ਵਿੱਚ ਐਡ ਨਹੀਂ ਹੋਣੀ। ਛੇ ਤੇ ਅੱਠ ਚੌਦਾਂ ਤੇ ਦੋ ਸੋਲਾਂ। ਪਹਿਲਾਂ ਅਸੀਂ ਬਿਲਕੁਲ ਸਿੰਪਲ ਮੈਥਡ ਨਾਲ ਕਰਵਾ ਰਹੇ ਹਾਂ। ਤਾਂ ਸੋਲਾਂ ਦੇ ਵਿੱਚ ਕੀ ਆ ਗਿਆ? ਇੱਕ ਹਾਸਲ, ਸੱਤ ਅੱਠ ਤੇ ਪੰਜ ਤੇਰਾਂ, ਸੱਤ ਤੇ ਇੱਕ ਅੱਠ ਤੇ ਪੰਜ ਤੇਰਾਂ, ਤੇਰਾਂ ਤੇ ਤਿੰਨ ਸੋਲਾਂ, ਇੱਕ ਫੇਰ ਹਾਸਲ ਆ ਗਿਆ ਜੀ। ਇੱਕ ਤੇ ਅੱਠ ਨੌ, ਨੌ ਤੇ ਪੰਜ ਚੌਦਾਂ ਤੇ ਚਾਰ ਅਠਾਰਾਂ ਆ ਗਿਆ ਜੀ। ਤਾਂ ਤੁਹਾਡੇ ਕੋਲੇ ਅਠਾਰਾਂ ਹਜ਼ਾਰ ਛੇ ਸੌ ਪੈਂਹਠ ਆ ਜਿਹੜਾ ਉਹ ਆਨਸਰ ਆ ਜਾਏਗਾ। ਇਹ ਤਾਂ ਆ ਗਿਆ ਸਾਡੇ ਕੋਲ ਸਿੰਪਲ ਮੈਥਡ। ਉਸ ਤੋਂ ਬਾਅਦ ਕੁਝ ਬੱਚਿਆਂ ਨੂੰ ਇਕੱਠਿਆਂ ਨੂੰ ਕਰਨ 'ਚ ਪ੍ਰੋਬਲਮ ਆਏਗੀ, ਤਾਂ ਉਸ ਵਿੱਚ ਅਸੀਂ ਜੋ ਹੈ ਅਸੀਂ ਕੀ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਅਸੀਂ ਦੋ ਸੰਖਿਆਵਾਂ ਨੂੰ ਲਿਖ ਕੇ ਉਹਨਾਂ ਦਾ ਜੋੜ ਕਰ ਲਾਂਗੇ। ਤਾਂ ਇਹਨਾਂ ਦਾ ਜੋੜ ਕਰ ਲੈਣਾ ਤੁਸੀਂ, ਅੱਠ ਤੇ ਛੇ ਚੌਦਾਂ, ਇੱਕ ਹਾਸਲ, ਸੱਤ ਤੇ ਇੱਕ ਅੱਠ ਤੇ ਪੰਜ ਤੇਰਾਂ, ਇੱਕ ਹਾਸਲ, ਅੱਠ ਤੇ ਇੱਕ ਨੌ ਤੇ ਪੰਜ ਚੌਦਾਂ। ਉਸ ਤੋਂ ਬਾਅਦ ਜੋ ਤੁਹਾਡੇ ਕੋਲੇ ਜੋੜਫਲ ਆ ਗਿਆ ਦੋ ਸੰਖਿਆਵਾਂ ਦਾ, ਉਹਦੇ ਵਿੱਚ ਤੁਸੀਂ ਤੀਸਰੀ ਸੰਖਿਆ ਜਿਹੜੀ ਹੈ ਉਹਨੂੰ ਤੁਸੀਂ ਜੋੜ ਦੇਣਾ। ਤਾਂ ਤੁਹਾਡੇ ਕੋਲੇ ਜੋੜ ਹੈ ਜਿਹੜਾ ਉਹ ਬੜੀ ਆਸਾਨੀ ਦੇ ਨਾਲ ਆ ਜਾਏਗਾ ਅਠਾਰਾਂ ਹਜ਼ਾਰ ਛੇ ਸੌ ਪੈਂਹਠ। ਸੋ ਇਸ ਤਰ੍ਹਾਂ ਤੁਸੀਂ ਇਹਨੂੰ ਦੋ ਤਰੀਕਿਆਂ ਨਾਲ, ਪਹਿਲੇ ਸਟੈਪ ਦੇ ਵਿੱਚ ਪਹਿਲੀਆਂ ਦੋ ਸੰਖਿਆਵਾਂ ਨੂੰ, ਅਗਲੇ ਸਟੈਪ ਦੇ ਵਿੱਚ ਤੁਸੀਂ ਜੋ ਜੋੜਫਲ ਆ ਗਿਆ ਉਹਦੇ ਵਿੱਚ ਤੀਜੀ ਸੰਖਿਆ ਨੂੰ ਜੋੜ ਦੇਣਾ। ਸੋ ਇਸ ਤਰ੍ਹਾਂ ਤੁਸੀਂ ਬੜੇ ਹੀ ਈਜ਼ੀ ਤਰੀਕੇ ਦੇ ਨਾਲ ਜਿਹੜੇ ਕੁਐਸਚਨ ਨੂੰ ਸੋਲਵ ਕਰ ਸਕਦੇ ਹੋ। ਤਾਂ ਹੁਣ ਅਸੀਂ ਇੱਕ ਤੀਸਰਾ ਜਿਹੜਾ ਤਰੀਕਾ ਗਾ ਉਹ ਦੇਖਦੇ ਹਾਂ ਕਿਵੇਂ ਆ। ਸੋ ਉਸ ਦੇ ਵਿੱਚ ਅਸੀਂ ਦੇਖਦੇ ਹਾਂ, ਕੁਐਸਚਨ ਨੂੰ ਸੋਲਵ ਕਰਦੇ ਹਾਂ। ਤਾਂ ਸਾਡੇ ਕੋਲੇ ਤਿੰਨ ਸੰਖਿਆਵਾਂ ਨੇ, ਇੱਕੋ ਹੀ ਇਹੀ ਕੁਐਸਚਨ ਨੂੰ ਅਸੀਂ ਤੁਹਾਡੇ ਕੋਲੇ ਸੋਲਵ ਕਰਾਂਗੇ। ਤਾਂ ਕਿਹੜੀਆਂ-ਕਿਹੜੀਆਂ ਨੇ, ਅਸੀਂ ਧਿਆਨ ਨਾਲ ਲਿਖ ਲੈਂਦੇ ਹਾਂ। ਅੱਠ ਹਜ਼ਾਰ ਸੱਤ ਸੌ ਇਕਾਹਠ ਜੋੜ ਪੰਜ ਹਜ਼ਾਰ ਪੰਜ ਸੌ ਚੁਰਾਸੀ। ਤੁਹਾਨੂੰ ਇਹ ਦੁਬਾਰਾ ਲਿਖਣ ਦੀ ਜ਼ਰੂਰਤ ਹੀ ਨਹੀਂ ਪੈਣੀ, ਵੈਸੇ ਮੈਂ ਮੋਟਾ-ਮੋਟਾ ਕਰਕੇ ਲਿਖ ਰਿਹਾ, ਵੱਡੇ ਵੱਡੇ ਅੰਕ ਪਾ ਕੇ। ਸੋ ਇਹਦੇ ਵਿੱਚ ਅਸੀਂ ਖੱਬੇ ਪਾਸੇ ਤੋਂ ਸਭ ਤੋਂ ਪਹਿਲਾ ਅੰਕ ਆਪਸ ਵਿੱਚ ਮਿਲਾਉਣਾ। ਤਾਂ ਦੇਖੋ, ਇੱਥੇ ਵੀ ਚਾਰ ਅੰਕਾਂ ਦੀ ਸੰਖਿਆ, ਇੱਥੇ ਵੀ ਚਾਰ ਅੰਕਾਂ ਦੀ ਸੰਖਿਆ, ਇੱਥੇ ਵੀ ਚਾਰ ਅੰਕਾਂ ਦੀ ਸੰਖਿਆ। ਤਾਂ ਸਭ ਤੋਂ ਪਹਿਲਾਂ ਤੁਸੀਂ ਇਕਾਈ ਦਾ ਅੰਕ ਦੇਖਣਾ, ਇੱਕ ਚਾਰ ਜ਼ੀਰੋ, ਇਹਨਾਂ ਨੂੰ ਜੋੜ ਦਿਓ। ਇੱਕ ਤੇ ਚਾਰ ਪੰਜ, ਪੰਜ ਦੇ ਵਿੱਚ ਜ਼ੀਰੋ ਜੋੜੋਗੇ ਪੰਜ ਹੀ ਆਏਗਾ। ਇਹ ਹੋ ਗਿਆ ਜੀ। ਹੁਣ ਦਹਾਈ ਦਾ ਛੇ, ਅੱਠ ਤੇ ਦੋ। ਤਾਂ ਪਹਿਲਾਂ ਅਗਰ ਕੋਈ ਦਸ ਬਣਦੇ ਆ ਤਾਂ ਉਹ ਦੇਖ ਲਓ, ਜਿਵੇਂ ਅੱਠ ਤੇ ਦੋ ਦਸ ਬਣਦੇ ਆ, ਦਸ ਦੇ ਵਿੱਚ ਛੇ ਜੋੜ ਦੋਗੇ ਸੋਲਾਂ, ਤਾਂ ਅਗਲੇ ਦੇ ਵਿੱਚ ਪਹਿਲਾਂ ਹੀ ਇੱਕ ਲਗਾ ਲਓ ਜੀ। ਤਾਂ ਹੁਣ ਇਹ ਅਸੀਂ ਇਕੱਠੇ ਜੋੜਾਂਗੇ, ਸੱਤ ਤੇ ਇੱਕ ਅੱਠ ਹੋ ਗਏ, ਅੱਠ ਦੇ ਵਿੱਚ ਪੰਜ ਜੋੜ ਦੋਗੇ ਤੇਰਾਂ, ਤੇਰਾਂ ਦੇ ਵਿੱਚ ਤਿੰਨ ਜੋੜ ਦੋਗੇ ਕੀ ਆ ਜਾਏਗਾ? ਸੋਲਾਂ, ਅਗਲੇ ਵਿੱਚ ਇੱਕ ਫੇਰ। ਤਾਂ ਅੱਠ ਤੇ ਇੱਕ ਨੌ, ਨੌ ਤੇ ਪੰਜ ਚੌਦਾਂ, ਚੌਦਾਂ ਤੇ ਚਾਰ ਅਠਾਰਾਂ। ਤਾਂ ਇਸ ਤਰ੍ਹਾਂ ਤੁਸੀਂ ਜੋ ਹੈ ਆ ਜਿਹੜਾ ਮੈਂ ਲਿਖਿਆ ਕੁਐਸਚਨ, ਇਹ ਵੀ ਲਿਖਣ ਦੀ ਜ਼ਰੂਰਤ ਨਹੀਂ, ਤੁਸੀਂ ਇੱਥੇ ਹੀ ਇਸ ਤਰ੍ਹਾਂ ਸਾਰਾ ਜੋੜ ਕੇ ਸਿੱਧਾ ਆਨਸਰ ਲਗਾ ਸਕਦੇ ਹੋ। ਤਾਂ ਇਸ ਤਿੰਨ ਤਰੀਕਿਆਂ ਨਾਲ ਤੁਸੀਂ ਵੀ ਕੁਐਸਚਨ ਨੂੰ ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗ ਰਿਹਾ, ਸੌਖਾ ਹੈ, ਉਹ ਕਰੋ, ਤਿੰਨੇ ਤਰੀਕਿਆਂ ਨਾਲ ਸਿੱਖੋ, ਠੀਕ ਹੈ। ਤਾਂ ਇਸ ਤਰ੍ਹਾਂ ਤੁਸੀਂ ਕੁਐਸਚਨ ਬੜੇ ਹੀ ਵਧੀਆ ਤਰੀਕੇ ਨਾਲ ਛੇਤੀ ਵੀ ਕਰ ਸਕਦੇ ਹੋ। ਸੋ ਹਸਲ ਲੈਣ ਵਾਲੀ ਗਲਤੀ ਅਸੀਂ ਕਦੇ ਵੀ ਨਹੀਂ ਕਰਨੀ। ਤਾਂ ਅਸੀਂ ਕਰਦੇ ਹਾਂ ਇੱਕ ਕੁਐਸਚਨ ਹੋਰ, ਉਸ ਤੋਂ ਬਾਅਦ ਘਟਾਓ ਦੇ ਕੁਐਸਚਨ ਕਰਾਂਗੇ। ਤਾਂ ਅਸੀਂ ਕੋਈ ਵੀ ਇੱਕ ਕੁਐਸਚਨ ਦੇਖਦੇ ਹਾਂ, ਆਹ ਵਾਲਾ ਐਚ ਕੁਐਸਚਨ ਦੇਖਦੇ ਹਾਂ, ਕਿਉਂਕਿ ਇਹਦੇ ਵਿੱਚ ਪਹਿਲਾਂ ਪੰਜ ਅੰਕਾਂ ਦੀ ਸੰਖਿਆ, ਫਿਰ ਚਾਰ ਅੰਕਾਂ ਦੀ, ਫਿਰ ਪੰਜ ਅੰਕਾਂ ਦੀ। ਤਾਂ ਅਸੀਂ ਇਹਨੂੰ ਪਹਿਲਾਂ ਅਸੀਂ ਉਸੇ ਤਰ੍ਹਾਂ ਹੀ ਇਕੱਠੇ ਹੀ ਤਿੰਨੋਂ ਲਿਖ ਕੇ ਕਰਵਾਵਾਂਗੇ। ਤਾਂ ਐਚ ਪਾਰਟ ਨੂੰ ਅਸੀਂ ਕਰਦੇ ਹਾਂ ਜੀ। ਐਚ ਪਾਰਟ ਦੇ ਵਿੱਚ ਸਾਡੇ ਕੋਲੇ ਹੈ ਬਹੱਤਰ ਹਜ਼ਾਰ ਛੇ ਸੌ ਚੌਵੀ, ਉਸ ਤੋਂ ਬਾਅਦ ਅੰਕ ਘੱਟ ਨੇ ਤਾਂ ਪਿੱਛੋਂ ਲਿਖੋ ਤਿੰਨ ਹਜ਼ਾਰ ਇੱਕ ਸੌ ਛੇ, ਉਸ ਤੋਂ ਬਾਅਦ ਸਾਡੇ ਕੋਲ ਦਸ ਹਜ਼ਾਰ ਦੋ ਸੌ ਚੌਂਤੀ, ਦਸ ਹਜ਼ਾਰ ਦੋ ਸੌ ਚੌਂਤੀ। ਤਾਂ ਖਾਲੀ ਜਗ੍ਹਾ ਨੂੰ ਜ਼ੀਰੋ ਲਾ ਕੇ ਭਰ ਦਿਓ। ਕਦੇ ਵੀ ਅੱਗਿਓਂ ਜਿਵੇਂ ਆਹ ਵਾਲੀ ਸੰਖਿਆ ਸੀ ਤਿੰਨ ਹਜ਼ਾਰ ਇੱਕ ਸੌ ਛੇ, ਇਹਨੂੰ ਇੱਥੋਂ ਇਹਦੇ ਥੱਲਿਓਂ ਨਹੀਂ ਸਟਾਰਟ ਕਰਨਾ, ਫਿਰ ਤਾਂ ਤੁਹਾਡਾ ਇਹ ਸੰਖਿਆ ਚਾਰ ਦੀ ਜਗ੍ਹਾ ਪੰਜ ਅੰਕਾਂ ਦੀ ਇਕੱਤੀ ਹਜ਼ਾਰ ਸੱਠ ਬਣ ਜੂ। ਤਾਂ ਇਸ ਤਰ੍ਹਾਂ ਇਹ ਗਲਤੀਆਂ ਨਹੀਂ ਕਰਨੀਆਂ। ਸੋ ਇਸ ਗਲਤੀ ਨੂੰ ਕਦੇ ਨਾ ਦੁਹਰਾਇਓ। ਸੋ ਇਹਦਾ ਜੋੜ ਕਰ ਦੇਣਾ, ਚਾਰ ਤੇ ਛੇ ਦਸ ਤੇ ਚਾਰ ਚੌਦਾਂ, ਇੱਕ ਹਸਲ, ਇੱਕ ਤੇ ਦੋ ਤਿੰਨ, ਜ਼ੀਰੋ ਆ ਗਈ, ਤਿੰਨ ਤੇ ਤਿੰਨ ਛੇ ਆ ਗਏ, ਛੇ ਸੱਤ ਤੇ ਦੋ ਨੌ ਆ ਗਿਆ, ਦੋ ਤੇ ਤਿੰਨ ਪੰਜ, ਜ਼ੀਰੋ ਚਾਹੇ ਛੱਡ ਹੀ ਦਿਆ ਕਰੋ, ਸੱਤ ਤੇ ਇੱਕ ਅੱਠ। ਤਾਂ ਪਚਾਸੀ ਹਜ਼ਾਰ ਨੌ ਸੌ ਚੌਂਹਠ ਹੈ ਜਿਹੜਾ ਉਹ ਤੁਹਾਡੇ ਕੋਲੇ ਇਸ ਦਾ ਆਨਸਰ ਆ ਜਾਵੇਗਾ। ਸੋ ਇਸ ਤਰ੍ਹਾਂ ਤੁਸੀਂ ਜਿਹੜੇ ਜੋੜ ਦੇ ਸਵਾਲ ਆ ਉਹ ਕਰਨੇ ਨੇ। ਇਸ ਨੂੰ ਤੁਸੀਂ ਜੋ ਇੱਕ ਰੇਖਾ ਦੇ ਵਿੱਚ ਹੈ ਉਹ ਵੀ ਕਰ ਸਕਦੇ ਹੋ, ਸਿੰਗਲ ਲਾਈਨ ਦੇ ਵਿੱਚ, ਜਿਸ ਤਰ੍ਹਾਂ ਕਿ ਤੁਹਾਡੇ ਕੋਲੇ ਇਸੇ ਕੁਐਸਚਨ ਨੂੰ ਹੀ ਅਸੀਂ ਸੋਲਵ ਕਰਦੇ ਹਾਂ।
ਤਾਂ ਸਭ ਤੋਂ ਪਹਿਲਾਂ ਸਾਡੇ ਕੋਲੇ ਚਾਰ ਹੈ, ਫਿਰ ਛੇ ਹੈ, ਫਿਰ ਚਾਰ ਹੈ। ਤਾਂ ਚਾਰ ਤੇ ਛੇ ਦਸ, ਦਸ ਤੇ ਚਾਰ ਚੌਦਾਂ, ਚੌਦਾਂ ਦਾ ਆ ਗਿਆ ਚਾਰ ਤੇ ਅਗਲੇ ਤੇ ਗਿਆ ਇੱਕ ਹਸਲ। ਦੋ ਤੇ ਇੱਕ ਤਿੰਨ, ਆ ਜ਼ੀਰੋ ਆ ਗਈ, ਤਿੰਨ ਤੇ ਤਿੰਨ ਛੇ ਆ ਗਿਆ ਜੀ। ਅੱਗੇ ਛੇ, ਸੱਤ ਤੇ ਦੋ ਨੌ ਆ ਗਿਆ ਜੀ। ਅੱਗੇ ਦੋ ਤੇ ਤਿੰਨ ਪੰਜ, ਪੰਜ ਤੇ ਜ਼ੀਰੋ ਪੰਜ ਆ ਗਿਆ, ਸੱਤ ਤੇ ਇੱਕ ਅੱਠ ਆ ਗਿਆ। ਪਚਾਸੀ ਹਜ਼ਾਰ ਨੌ ਸੌ ਚੌਂਹਠ ਤੁਹਾਡੇ ਕੋਲ ਇੱਦਾਂ ਆਨਸਰ ਆ ਜਾਵੇਗਾ। ਤਾਂ ਸੋ ਤੁਸੀਂ ਇਸ ਤਰ੍ਹਾਂ ਵੀ ਤਰੀਕੇ ਨਾਲ ਸਵਾਲ ਕਰਨੇ ਜ਼ਰੂਰ ਸਿੱਖਣੇ, ਤਾਂ ਕਿ ਅੱਗੇ ਕੰਪੀਟੀਸ਼ਨ ਦੇ ਵਿੱਚ ਜਾ ਕੇ ਤੁਹਾਨੂੰ ਈਜ਼ਲੀ ਜੋੜ ਆ ਜਿਹੜਾ ਐਡੀਸ਼ਨ ਆ ਉਹ ਕਰਨੀ ਆ ਸਕੇ। ਸੋ ਕਰਦੇ ਹਾਂ ਜੀ ਅਗਲੇ ਘਟਾਓ ਵਾਲੇ ਕੁਐਸਚਨ। ਤਾਂ ਘਟਾਓ ਵਾਲੇ ਕੁਐਸਚਨ ਦੇਖਦੇ ਹਾਂ ਜੀ ਅਸੀਂ ਕਿਹੜੇ ਕਿਹੜੇ ਨੇ ਸਾਡੇ ਕੋਲੇ। ਤਾਂ ਘਟਾਓ ਵਾਲੇ ਕੁਐਸਚਨ ਦੇ ਵਿੱਚ ਸਾਡੇ ਕੋਲ ਆ ਬਿਲਕੁਲ ਸਿੰਪਲ ਘਟਾਓ ਹੈ, ਜਿਹਦੇ ਵਿੱਚ ਚਾਰ ਅੰਕਾਂ ਦੇ ਵਿੱਚੋਂ ਚਾਰ ਅੰਕਾਂ ਵਾਲੀ ਸੰਖਿਆ ਨੂੰ ਮਾਈਨਸ ਕਰਨਾ ਹੈ, ਫਿਰ ਪੰਜ ਅੰਕਾਂ ਵਾਲੀ ਕਰਨੀ ਹੈ। ਠੀਕ ਹੈ, ਤਾਂ ਅਸੀਂ ਤੁਹਾਨੂੰ ਜੋ ਦੋ ਲਾਸਟ ਦੇ ਕੁਐਸਚਨ ਨੇ ਉਹ ਜ਼ਰੂਰ ਅਸੀਂ ਕਰਵਾਵਾਂਗੇ, ਕਿਉਂਕਿ ਇਹਨਾਂ ਕੁਐਸਚਨ ਦੇ ਵਿੱਚ ਗਲਤੀ ਹੋਣ ਦੇ ਚਾਂਸਸ ਜ਼ਿਆਦਾ ਨੇ। ਤਾਂ ਸਭ ਤੋਂ ਪਹਿਲਾਂ ਅਸੀਂ ਕੇ ਕੁਐਸਚਨ ਕਰਵਾਵਾਂਗੇ ਤੁਹਾਨੂੰ। ਕੇ ਦੇ ਵਿੱਚ ਕੀ ਹੈ ਜੀ? ਅੱਸੀ ਹਜ਼ਾਰ ਤਿੰਨ ਸੰਖਿਆ ਹੈ ਔਰ ਉਹਦੇ ਵਿੱਚੋਂ ਉੱਨੀ ਹਜ਼ਾਰ ਦੋ ਸੌ ਉੱਨੀ ਜਿਹੜੀ ਸੰਖਿਆ ਹੈ ਉਹ ਮਾਈਨਸ ਕਰਨੀ ਹੈ। ਤਾਂ ਸਭ ਤੋਂ ਪਹਿਲਾਂ ਤਿੰਨ ਚੋਂ ਨੌ ਘਟਾਉਣੇ ਆ, ਘਟ ਨਹੀਂ ਸਕਦੇ, ਜ਼ੀਰੋ ਤੋਂ ਹਸਲ ਨਹੀਂ ਲੈ ਸਕਦੇ, ਫੇਰ ਜ਼ੀਰੋ, ਫੇਰ ਜ਼ੀਰੋ। ਤਾਂ ਅੱਠ ਤੋਂ ਅਸੀਂ ਹਸਲ ਲਵਾਂਗੇ, ਅੱਠ ਕੋਲੇ ਸੱਤ ਰਹਿ ਜਾਣਗੇ, ਇੱਥੇ ਦਸ ਬਣਨਗੇ। ਫਿਰ ਇਹ ਅੱਗੇ ਇੱਕ ਹਸਲ ਦੇਵੇਗਾ, ਇਹਦੇ ਕੋਲ ਨੌ ਰਹਿਣਗੇ, ਇਹਦੇ ਕੋਲੇ ਦਸ ਬਣਨਗੇ। ਫਿਰ ਇਹ ਅੱਗੇ ਹਸਲ ਦੇਵੇਗਾ, ਇਹਦੇ ਕੋਲ ਨੌ ਬਣਨਗੇ, ਇਹਦੇ ਕੋਲ ਦਸ ਬਣ ਜਾਣਗੇ। ਫਿਰ ਇਹ ਦਸ ਚੋਂ ਅੱਗੇ ਹਸਲ ਦੇ ਦੇਗਾ, ਇੱਥੇ ਨੌ ਰਹਿ ਜਾਣਗੇ, ਇੱਥੇ ਤੇਰ੍ਹਾਂ ਬਣ ਜਾਣਗੇ ਜੀ। ਤਾਂ ਇਸ ਤਰ੍ਹਾਂ ਹਸਲ ਲੈਣੇ ਜ਼ਰੂਰ ਸਿੱਖਣੇ ਨੇ। ਤਾਂ ਤੇਰ੍ਹਾਂ ਦੇ ਵਿੱਚੋਂ ਪਹਿਲਾਂ ਨੌ ਮਾਈਨਸ ਕਰੋਗੇ ਤਾਂ ਤੁਹਾਡੇ ਕੋਲ ਚਾਰ ਆ ਜਾਏਗਾ। ਫਿਰ ਨੌ ਦੇ ਵਿੱਚੋਂ ਇੱਕ ਮਾਈਨਸ ਕਰਨਾ ਹੈ ਤਾਂ ਤੁਹਾਡੇ ਕੋਲੇ ਅੱਠ ਆ ਜਾਏਗਾ। ਨੌ ਦੇ ਵਿੱਚੋਂ ਦੋ ਮਾਈਨਸ ਕਰੋਗੇ ਸੱਤ ਆ ਜਾਏਗਾ। ਨੌ ਚੋਂ ਨੌ ਘਟਾਓਗੇ ਜ਼ੀਰੋ ਆ ਜਾਏਗਾ। ਸੱਤ ਦੇ ਵਿੱਚੋਂ ਇਹ ਸੱਤ ਉੱਪਰ ਹੈ ਜੀ, ਕੈਰੀ ਹੈ, ਇਹਨੂੰ ਅਲੱਗ ਨਾ ਸਮਝ ਲਿਓ, ਇਹ ਕੈਰੀ ਵਾਲਾ ਸੱਤ ਹੈ। ਤਾਂ ਸੱਤ ਦੇ ਵਿੱਚੋਂ ਇੱਕ ਘਟਾਵਾਂਗੇ ਤਾਂ ਛੇ ਆ ਗਿਆ। ਤਾਂ ਸੱਠ ਹਜ਼ਾਰ ਸੱਤ ਸੌ ਚੁਰਾਸੀ ਸਾਡੇ ਕੋਲੇ ਘਟਾਉਣ ਤੋਂ ਬਾਅਦ ਆਨਸਰ ਆ ਜਾਵੇਗਾ। ਤਾਂ ਹਸਲ ਲੈਣ ਦੀ ਜਿਹੜੀ ਪ੍ਰਕਿਰਿਆ ਗਈ ਉਸ ਨੂੰ ਬੜੇ ਧਿਆਨ ਨਾਲ ਦੇਖੋ, ਹਸਲ ਬੜੇ ਧਿਆਨ ਨਾਲ ਲੈਣਾ। ਤਾਂ ਹਸਲ ਲੈਣ ਦੇ ਵਿੱਚ ਹੀ ਤੁਸੀਂ ਕੈਰੀ ਲੈਣ ਦੇ ਵਿੱਚ ਹੀ ਤੁਸੀਂ ਜ਼ਿਆਦਾ ਜਿਹੜੀ ਪ੍ਰੋਬਲਮ ਹੈ ਉਹ ਕ੍ਰੀਏਟ ਕਰਦੇ ਹੋ। ਸੋ ਅਗਲਾ ਇੱਕ ਕੁਐਸਚਨ ਹੋਰ ਦੇਖਦੇ ਹਾਂ ਜੀ, ਤਾਂ ਤੁਹਾਨੂੰ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਸਮਝ ਆ ਜਾਏਗਾ। ਤੁਹਾਡੇ ਕੋਲ ਪੂਰੇ ਦਾ ਪੂਰਾ ਸੱਤਰ ਹਜ਼ਾਰ ਸੰਖਿਆ ਦਿੱਤੀ ਹੈ, ਜਿਹਦੇ ਵਿੱਚੋਂ ਬਾਰਾਂ ਹਜ਼ਾਰ ਤਿੰਨ ਸੌ ਪੰਤਾਲੀ ਘਟਾਉਣਾ।
ਤਾਂ ਹੁਣ ਇਕਾਈ ਦੇ ਥਾਂ ਤੇ ਇੱਥੇ ਜ਼ੀਰੋ, ਇੱਥੇ ਪੰਜ ਹੈ, ਤਾਂ ਘਟਾਉਣ ਦੀ ਜ਼ਰੂਰਤ ਪੈਣੀ ਹੈ। ਤਾਂ ਤੁਸੀਂ ਇਹਨੂੰ ਇੱਕ ਸਿੱਧੇ ਤਰੀਕੇ ਨਾਲ ਵੀ ਕਰ ਸਕਦੇ ਹੋ ਵੀ ਜਿੱਥੋਂ ਸਾਨੂੰ ਸ਼ੁਰੂ ਹੁੰਦਾ ਹਾਸਲ ਲੈਣ ਦੀ ਲੋੜ ਪੈਂਦੀ ਹੈ ਅਤੇ ਉਸ ਤੋਂ ਬਾਅਦ ਸਾਰੀਆਂ ਜ਼ੀਰੋਆਂ ਨੇ, ਤਾਂ ਤੁਸੀਂ ਕੀ ਕਰੋਗੇ? ਪਹਿਲੀ ਜ਼ੀਰੋ ਦੇ ਉੱਤੇ ਤੁਸੀਂ ਦਸ ਬਣਾ ਦੋਗੇ, ਬਾਕੀਆਂ ਦੇ ਉੱਤੇ ਨੌ ਬਣਾ ਦੋਗੇ ਅਤੇ ਜਿੱਥੋਂ ਅਸੀਂ ਹਾਸਲ ਲੈਣਾ ਸ਼ੁਰੂ ਕੀਤਾ ਉਹਦੇ ਚੋਂ ਇੱਕ ਘਟਾ ਦੋਗੇ। ਸੋ ਇਹਨੂੰ ਤੁਸੀਂ ਸਿੱਧਾ ਡਾਇਰੈਕਟ ਵੀ ਇੱਦਾਂ ਕਰ ਸਕਦੇ ਹੋ ਵੀ ਜੇ ਸਾਰੀਆਂ ਜ਼ੀਰੋ ਵਾਲੀ ਸੰਖਿਆ ਹੋਵੇ, ਸਭ ਤੋਂ ਅਖੀਰਲੀ ਦੇ ਵਿੱਚ ਅਗਰ ਥੱਲੇ ਘਟਾਉਣ ਦੀ ਜ਼ਰੂਰਤ ਹੈ, ਅਗਰ ਜ਼ੀਰੋ ਚੋਂ ਜ਼ੀਰੋ ਘਟਾਉਣੀ ਹੈ, ਫਿਰ ਇੱਥੇ ਹਾਸਲ ਨਹੀਂ ਲੈਣਾ, ਫਿਰ ਅੱਗੇ ਅਗਲੀ ਤੋਂ ਦਸ ਬਣੂਗਾ। ਸੋ ਜਿੱਥੋਂ ਸਾਨੂੰ ਸ਼ੁਰੂਆਤ ਹੋ ਰਹੀ ਹੈ ਹਾਸਲ ਲੈਣ ਦੀ, ਅਗਰ ਉਸ ਤੋਂ ਬਾਅਦ ਵੀ ਸਾਰੀਆਂ ਜ਼ੀਰੋ ਨੇ ਤਾਂ ਉੱਥੇ ਤੱਕ ਪਹਿਲੀ 'ਤੇ ਦਸ, ਬਾਕੀਆਂ 'ਤੇ ਨੌ ਨੌ, ਔਰ ਜਿੱਥੋਂ ਹਾਸਲ ਸਟਾਰਟ ਕੀਤਾ ਉੱਥੇ ਤੁਸੀਂ ਇੱਕ ਘਟਾ ਕੇ ਲਗਾ ਦੇਣਾ। ਤਾਂ ਦਸ ਚੋਂ ਪੰਜ ਘਟਾਓਗੇ ਜੀ ਪੰਜ, ਨੌ ਚੋਂ ਚਾਰ ਘਟਾਓਗੇ ਪੰਜ, ਨੌ ਚੋਂ ਤਿੰਨ ਘਟਾਓਗੇ ਛੇ, ਨੌ ਚੋਂ ਦੋ ਘਟਾਓਗੇ ਸੱਤ, ਛੇ ਚੋਂ ਇੱਕ ਘਟਾਓਗੇ ਪੰਜ। ਤਾਂ ਤੁਹਾਡੇ ਕੋਲ ਉੱਤਰ ਆ ਗਿਆ ਜੀ ਸਤਵੰਜਾ ਹਜ਼ਾਰ ਛੇ ਸੌ ਪਚਵੰਜਾ। ਤਾਂ ਇਸ ਤਰ੍ਹਾਂ ਤੁਸੀਂ ਜਿਹੜੇ ਹੈਗੇ ਨੇ ਇਹ ਘਟਾਓ ਵਾਲੇ ਕੁਐਸਚਨ ਨੇ ਸੋਲਵ ਕਰਨੇ ਨੇ। ਸੋ ਚੱਲਦੇ ਹਾਂ ਜੀ ਅਗਲੇ ਕੁਐਸਚਨ ਦੇ ਉੱਪਰ ਅਤੇ ਦੇਖਦੇ ਹਾਂ ਅੱਗੇ ਸਾਡੇ ਕੋਲ ਕੀ ਕੀ ਕੁਐਸਚਨ ਹੈਗੇ ਨੇ। ਤਾਂ ਹੁਣ ਅਸੀਂ ਅਗਲੇ ਕੁਐਸਚਨਸ ਦੇ ਵਿੱਚ ਕੀ ਕਰਨਾ ਜੀ? ਅਗਲੇ ਕੁਐਸਚਨ ਦੇ ਵਿੱਚ ਸਾਡੇ ਕੋਲੇ ਜੋ ਕੁਐਸਚਨ ਦਿੱਤੇ ਨੇ ਘਟਾਓ ਦੇ, ਉਹਨਾਂ ਦੀ ਨਾਲ ਅਸੀਂ ਪੜਤਾਲ ਵੀ ਕਰਨੀ ਹੈ। ਕੁਐਸਚਨ ਸੋਲਵ ਵੀ ਕਰਨੇ ਨੇ ਅਤੇ ਨਾਲ ਪੜਤਾਲ ਕਰਨੀ ਹੈ। ਪੜਤਾਲ ਕਿਸ ਚੀਜ਼ ਦੀ ਕਰਨੀ ਹੈ ਕਿ ਕੀ ਸਾਡਾ ਆਨਸਰ ਸਹੀ ਆਇਆ ਘਟਾਉਣ ਤੋਂ ਬਾਅਦ, ਇਹ ਬਹੁਤ ਜ਼ਰੂਰੀ ਹੈ। ਸੋ ਇਸ ਨਾਲ ਤੁਸੀਂ ਖੁਦ ਵੀ ਆਮ ਸਵਾਲਾਂ 'ਚ ਵੀ ਚੈੱਕ ਕਰ ਸਕਦੇ ਹੋ ਵੀ ਸਾਡੇ ਕਿਹੜੇ ਕਿਹੜੇ ਆਨਸਰ ਠੀਕ ਆਏ ਨੇ, ਕਿਹੜੇ ਗਲਤ ਨੇ। ਸੋ ਪਹਿਲਾ ਕੁਐਸਚਨ ਹੈ ਸਾਡੇ ਕੋਲੇ ਅਠਾਨਵੇਂ ਹਜ਼ਾਰ ਨੌ ਸੌ ਵੀਹ, ਉਸ ਦੇ ਵਿੱਚੋਂ ਬਾਰਾਂ ਹਜ਼ਾਰ ਤਿੰਨ ਸੌ ਚੌਂਤੀ ਅਸੀਂ ਘਟਾਉਣਾ। ਤਾਂ ਸਭ ਤੋਂ ਪਹਿਲਾਂ ਅਸੀਂ ਘਟਾਓ ਕਰਨੀ ਹੈ, ਪੜਤਾਲ ਅਸੀਂ ਬਾਅਦ 'ਚੋਂ ਕਰਾਂਗੇ। ਤਾਂ ਘਟਾਉਣ ਲਈ ਇੱਥੇ ਸਾਡੇ ਕੋਲ ਹਾਸਲ ਲੈਣਾ ਪੈਣਾ, ਇਹਦੇ ਕੋਲੇ ਘੱਟ ਨੇ ਤਾਂ ਇੱਥੋਂ ਹਾਸਲ ਲਵਾਂਗੇ। ਇਹਦੇ ਕੋਲੇ ਦਸ ਬਣ ਜਾਣਗੇ, ਇਹਦੇ ਕੋਲੇ ਬਾਰਾਂ ਬਣਨੇ ਸੀ, ਬਾਰਾਂ ਚੋਂ ਇੱਕ ਇਹਨੂੰ ਦੇਤਾ ਹਾਸਲ ਤਾਂ ਇਹਦੇ ਕੋਲ ਗਿਆਰਾਂ ਰਹਿ ਗਏ। ਤਾਂ ਗਿਆਰਾਂ ਇਹਦੇ ਕੋਲੋਂ ਅਸੀਂ ਹਾਸਲ ਲਿਆ ਸੀ, ਇਹਦੇ ਕੋਲੇ ਅੱਠ ਰਹਿ ਜਾਣਗੇ। ਤਾਂ ਦਸ ਦੇ ਵਿੱਚੋਂ ਚਾਰ ਘਟਾ ਤੇ ਛੇ, ਗਿਆਰਾਂ ਚੋਂ ਤਿੰਨ ਘਟਾ ਤੇ ਅੱਠ, ਅੱਠ ਚੋਂ ਤਿੰਨ ਘਟਾਏ ਪੰਜ, ਅੱਠ ਚੋਂ ਦੋ ਘਟਾ ਤੇ ਛੇ, ਨੌ ਚੋਂ ਇੱਕ ਘਟਾਤਾ ਅੱਠ। ਤਾਂ ਤੁਹਾਡੇ ਕੋਲ ਛਿਆਸੀ ਹਜ਼ਾਰ ਪੰਜ ਸੌ ਛਿਆਸੀ ਜਿਹੜਾ ਆਨਸਰ ਆ ਗਿਆ। ਤਾਂ ਹੁਣ ਤੁਸੀਂ ਪੜਤਾਲ ਕਿਵੇਂ ਕਰੋਗੇ, ਪੜਤਾਲ ਦਾ ਕੀ ਤਰੀਕਾ? ਤਾਂ ਤੁਹਾਡੇ ਕੋਲ ਜਿਹੜਾ ਉੱਤਰ ਆਇਆ ਛਿਆਸੀ ਹਜ਼ਾਰ ਪੰਜ ਸੌ ਛਿਆਸੀ, ਉਸ ਵਿੱਚ ਤੁਸੀਂ ਕੀ ਕਰਨਾ ਹੈ, ਆਹ ਜਿਹੜੀ ਸੰਖਿਆ ਸੀ ਦੂਜੀ ਘਟਾਈ ਸੀ ਉਹਨੂੰ ਇਹਦੇ ਵਿੱਚ ਜੋੜ ਦੇਣਾ। ਜੋੜ ਕੇ ਚੈੱਕ ਕਰਨਾ ਵੀ ਕੀ ਇਹ ਵਾਲੀ ਸੰਖਿਆ ਆ ਰਹੀ ਹੈ। ਤਾਂ ਜਿਹੜਾ ਆਨਸਰ ਆ ਗਿਆ ਉਹਦੇ ਵਿੱਚ ਦੂਜੀ ਜਿਹਨੂੰ ਅਸੀਂ ਘਟਾਇਆ ਹੈ ਦੂਜੀ ਸੰਖਿਆ ਨੂੰ ਉਹਦੇ ਵਿੱਚ ਜੋੜ ਦੇਣਾ ਚਾਰ ਤਿੰਨ।
ਚਾਰ ਤਿੰਨ ਤਿੰਨ ਦੋ ਇੱਕ। ਤਾਂ ਇਹਨੂੰ ਤੁਸੀਂ ਜੋੜ ਦੋਗੇ, ਜੋੜ ਕੇ ਤੁਹਾਡੇ ਕੋਲ ਦੇਖੋ ਆਨਸਰ ਕੀ ਆਉਂਦਾ। ਛੇ ਤੇ ਚਾਰ ਦਸ, ਇੱਕ ਹਾਸਲ, ਅੱਠ ਤੇ ਇੱਕ ਨੌ, ਨੌ ਤੇ ਤਿੰਨ ਬਾਰਾਂ। ਤਾਂ ਇੱਥੇ ਦੇਖੋ ਸਾਡਾ ਆਨਸਰ ਹੈ ਜਿਹੜਾ ਉਹ ਬਣਨਾ ਕੀ ਚਾਹੀਦਾ ਸੀ ਸਾਡੇ ਕੋਲੇ, ਬਣਨਾ ਕੀ ਚਾਹੀਦਾ ਸੀ ਇੱਥੇ ਸਾਡੇ ਕੋਲੇ ਅੱਠ ਨੌ ਤੇ ਤਿੰਨ ਬਾਰਾਂ। ਚਲੋ ਬਾਅਦ ਚੋਂ ਗੱਲ ਕਰਦੇ ਹਾਂ। ਇੱਕ ਹਾਸਲ, ਪੰਜ ਛੇ ਤੇ ਤਿੰਨ ਨੌ, ਛੇ ਤੇ ਦੋ ਅੱਠ, ਅੱਠ ਤੇ ਇੱਕ ਨੌ। ਸੌਰੀ, ਥੋੜ੍ਹਾ ਸਲੋ ਹੋ ਗਏ ਸੀ। ਸੋ ਇਸ ਵਿੱਚ ਹੁਣ ਜਦੋਂ ਅਸੀਂ ਇਹਨੂੰ ਇਹਨੂੰ ਜੋੜ ਦਿੱਤਾ ਤਾਂ ਸਾਡੇ ਕੋਲੇ ਆਨਸਰ ਆ ਗਿਆ ਅਠਾਨਵੇਂ ਹਜ਼ਾਰ ਨੌ ਸੌ ਵੀਹ। ਕੀ ਇਹ ਇਹਦੇ ਨਾਲ ਮੈਚ ਕਰਦਾ? ਬਿਲਕੁਲ ਕਰਦਾ ਜੀ। ਇਹਦਾ ਮਤਲਬ ਸਾਡਾ ਆਨਸਰ ਹੈ ਜਿਹੜਾ ਉਹ ਬਿਲਕੁਲ ਸਹੀ ਹੈ। ਤਾਂ ਆਨਸਰ ਨਹੀਂ ਭੁੱਲਣਾ, ਆਨਸਰ ਸਾਡੇ ਕੋਲ ਇਹੀ ਹੈ। ਆਨਸਰ ਕੀ ਹੈ ਸਾਡੇ ਕੋਲ? ਛਿਆਸੀ ਹਜ਼ਾਰ ਪੰਜ ਸੌ ਛਿਆਸੀ। ਇਹਨੂੰ ਤੁਸੀਂ ਥੋੜ੍ਹਾ ਜਿਹਾ ਅਲੱਗ-ਅਲੱਗ ਕਰਕੇ ਲਿਖਣਾ, ਮੈਂ ਥੋੜ੍ਹਾ ਜਿਹਾ ਇੱਥੇ ਜਗ੍ਹਾ ਦੀ ਕਮੀ ਹੋਣ ਕਰਕੇ ਉਹਦੇ ਨੀਚੇ ਹੀ ਕਰਤਾ। ਪਹਿਲਾਂ ਤੁਸੀਂ ਆਹ ਆਨਸਰ ਕੱਢਣਾ, ਫਿਰ ਉਹ ਆਨਸਰ ਨੂੰ ਅਲੱਗ ਲਿਖਣਾ, ਫਿਰ ਉਹਦੇ ਥੱਲੇ ਤੁਸੀਂ ਜੋ ਦੂਜੇ ਨੰਬਰ ਦੀ ਸੰਖਿਆ ਨੂੰ ਲਿਖ ਕੇ ਪੜਤਾਲ ਕਰਨੀ ਹੈ। ਸੋ ਕੋਸ਼ਿਸ਼ ਕਰਾਂਗੇ ਅਗਲੇ ਕੁਐਸਚਨ ਨੂੰ ਥੋੜ੍ਹਾ ਜਿਹਾ ਪੂਰੇ ਸਹੀ ਤਰੀਕੇ ਨਾਲ, ਸਾਫ਼ ਸਫਾਈ ਵਾਲੇ ਤਰੀਕੇ ਨਾਲ ਕਰਵਾਇਆ ਜਾਵੇ। ਸੋ ਇਸ ਲਈ ਆਪਾਂ ਥੋੜ੍ਹਾ ਸਕਰੀਨ ਨੂੰ ਜ਼ੂਮ ਆਊਟ ਕਰ ਲੈਂਦੇ ਹਾਂ ਤਾਂ ਕਿ ਸਾਡੇ ਕੋਲ ਥੋੜ੍ਹੀ ਜਿਹੀ ਜਗ੍ਹਾ ਬਣ ਜਾਏਗੀ। ਸੋ ਹੁਣ ਅਸੀਂ ਕੁਐਸਚਨ ਨੰਬਰ ਦੋ ਕਰਦੇ ਹਾਂ। ਸੋ ਇਸ ਵਿੱਚ ਅਸੀਂ ਤਿੰਨ ਕੁਐਸਚਨ ਸੋਲਵ ਕਰਵਾਵਾਂਗੇ ਅਤੇ ਬਾਕੀ ਜਿਹੜੇ ਕੁਐਸਚਨ ਨੇ ਤੁਸੀਂ ਜ਼ਰੂਰ ਕਰਨੇ ਆ, ਕਿਉਂਕਿ ਅਗਰ ਕੁਐਸਚਨ ਛੱਡਾਂਗੇ ਤਾਂ ਤੁਸੀਂ ਸੋਲਵ ਕਰੋਗੇ, ਸੋਲਵ ਕਰੋਗੇ ਤਾਂ ਤੁਸੀਂ ਸਿੱਖੋਗੇ। ਅਗਰ ਕੋਈ ਸਮੱਸਿਆ ਆਊਗੀ ਤਾਂ ਤੁਸੀਂ ਜ਼ਰੂਰ ਸਾਨੂੰ ਦੱਸਣਾ। ਤਾਂ ਸੈਕਿੰਡ ਕੁਐਸਚਨ ਹੈ ਜੀ ਸਾਡੇ ਕੋਲੇ ਚਾਲੀ ਹਜ਼ਾਰ ਤੇਰ੍ਹਾਂ, ਉਸ ਵਿੱਚੋਂ ਅਸੀਂ ਘਟਾਉਣਾ ਅਠਾਰਾਂ ਹਜ਼ਾਰ ਇੱਕ ਸੌ ਸਤਾਹਠ। ਤਾਂ ਹੁਣ ਇੱਥੇ ਕੀ ਹੈ ਜੀ, ਤੇਰ੍ਹਾਂ ਬਣਨਗੇ, ਇੱਥੇ ਗਿਆਰਾਂ ਬਣਨੇ ਸੀ, ਦਸ ਰਹਿ ਜਾਣਗੇ, ਇੱਥੇ ਨੌ। ਤਾਂ ਇੱਕ ਇੱਕ ਘਟਾ ਕੇ ਲੈਣਾ ਜਦੋਂ ਸਾਨੂੰ ਪਤਾ ਬਿਲਕੁਲ ਐਂਡ ਵਾਲੇ ਤੋਂ। ਤਾਂ ਇੱਥੇ ਅਸੀਂ ਬਣਾਤੇ ਜੀ ਤੇਰ੍ਹਾਂ, ਇੱਥੇ ਬਣ ਜਾਣਗੇ ਦਸ, ਇੱਥੇ ਨੌ, ਇੱਥੇ ਵੀ ਸਾਡੇ ਕੋਲੇ ਜਿਹੜਾ ਹੈ ਨੌ ਅਤੇ ਇੱਥੇ ਸਾਡੇ ਕੋਲੇ ਤਿੰਨ ਰਹਿ ਗਿਆ। ਤਾਂ ਤੇਰ੍ਹਾਂ ਦੇ ਵਿੱਚੋਂ ਸੱਤ ਘਟਾ ਦੋਗੇ ਛੇ, ਦਸ ਚੋਂ ਛੇ ਘਟਾ ਦੋਗੇ ਚਾਰ, ਨੌ ਚੋਂ ਇੱਕ ਘਟਾਓਗੇ ਅੱਠ, ਫਿਰ ਨੌ ਚੋਂ ਅੱਠ ਘਟਾਓਗੇ ਇੱਕ ਅਤੇ ਤਿੰਨ ਚੋਂ ਇੱਕ ਘਟਾਓਗੇ ਦੋ। ਤਾਂ ਇੱਕੀ ਹਜ਼ਾਰ ਅੱਠ ਸੌ ਛਿਆਲੀ ਸਾਡੇ ਕੋਲੇ ਜਿਹੜਾ ਉੱਤਰ ਆ ਗਿਆ ਘਟਾਓ ਤੋਂ ਬਾਅਦ। ਤਾਂ ਹੁਣ ਅਸੀਂ ਇੱਥੇ ਕੀ ਕਰ ਰਹੇ ਹਾਂ ਜੀ? ਪੜਤਾਲ ਕਰ ਰਹੇ ਹਾਂ। ਤਾਂ ਤੁਸੀਂ ਇਸ ਤਰ੍ਹਾਂ ਪੜਤਾਲ ਲਿਖ ਕੇ ਉਹਦੇ ਵਿੱਚ ਜਿਹੜੀ ਦੂਜੇ ਨੰਬਰ ਦੀ ਸੰਖਿਆ ਗਈ, ਉਹਨੂੰ ਜੋੜ ਦੇਣਾ ਹੈ। ਅਠਾਰਾਂ ਹਜ਼ਾਰ ਇੱਕ ਸੌ ਸਤਾਹਠ ਨੂੰ ਜੋੜ ਦੇਣਾ ਹੈ। ਸੱਤ ਤੇ ਛੇ ਤੇਰਾਂ, ਇੱਕ ਹਾਸਲ, ਚਾਰ ਪੰਜ, ਪੰਜ ਤੇ ਛੇ ਗਿਆਰਾਂ, ਇੱਕ ਹਾਸਲ, ਅੱਠ ਨੌ ਤੇ ਇੱਕ ਦਸ, ਇੱਕ ਹਾਸਲ, ਅੱਠ ਨੌ ਤੇ ਇੱਕ ਦਸ, ਇੱਕ ਹਾਸਲ, ਇੱਕ ਤੇ ਦੋ ਤਿੰਨ ਤੇ ਇੱਕ ਚਾਰ। ਤਾਂ ਤੁਹਾਡੇ ਕੋਲੇ ਚਾਲੀ ਹਜ਼ਾਰ ਤੇਰਾਂ ਆਹ ਵਾਲੀ ਸੰਖਿਆ ਜਿਹੜੀ ਉਹ ਆ ਗਈ ਤੁਹਾਡੇ ਕੋਲੇ। ਸੋ ਤੁਸੀਂ ਦੇਖੋ ਕਿ ਤੁਹਾਡੇ ਕੋਲ ਆਹ ਸੰਖਿਆ ਆਉਣੀ ਚਾਹੀਦੀ ਸੀ ਤੇ ਉਹੀ ਸੰਖਿਆ ਤੁਹਾਡੇ ਕੋਲੇ ਆ ਗਈ। ਤਾਂ ਚਾਲੀ ਹਜ਼ਾਰ ਤੇਰਾਂ ਸਾਡੇ ਕੋਲ ਸੰਖਿਆ ਜੋ ਸਵਾਲ ਦੀ ਪਹਿਲੀ ਸੰਖਿਆ ਦੇ ਨਾਲ ਮੈਚ ਕਰ ਗਈ, ਇਹਦਾ ਮਤਲਬ ਸਾਡਾ ਆਨਸਰ ਆ ਜਿਹੜਾ ਉਹ ਬਿਲਕੁਲ ਸਹੀ ਹੈ। ਸੋ ਇਸ ਤਰ੍ਹਾਂ ਅਸੀਂ ਇੱਕ ਕੁਐਸਚਨ ਹੋਰ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਅਸੀਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਸੋ ਜਿਹੜੇ ਵੀ ਸਾਡੇ ਬੱਚੇ, ਭੈਣ ਭਰਾ, ਮਾਤਾ ਪਿਤਾ ਅਤੇ ਜੋ ਸਾਡੇ ਅਧਿਆਪਕ ਸਾਹਿਬਾਨ ਇਸ ਚੈਨਲ ਦੇ ਉੱਪਰ ਨਵੇਂ ਨੇ, ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਜਰੂਰ ਦਬਾਇਓ ਤਾਂ ਕਿ ਤੁਹਾਡੇ ਕੋਲ ਨਵੀਆਂ ਵੀਡੀਓਜ਼ ਦੇ ਜਿਹੜੇ ਨੋਟੀਫਿਕੇਸ਼ਨ ਨੇ ਉਹ ਨਾਲ ਦੀ ਨਾਲ ਪਹੁੰਚ ਸਕਣ। ਅਤੇ ਇਸ ਵੀਡੀਓਜ਼ ਨੂੰ, ਜਿੰਨੀਆਂ ਵੀ ਅਸੀਂ ਮੈਥ ਦੀਆਂ ਵੀਡੀਓਜ਼ ਪਾ ਰਹੇ ਹਾਂ, ਤੁਸੀਂ ਉਸ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜਰੂਰ ਸ਼ੇਅਰ ਕਰੋ, ਟੀਚਰਸ ਨਾਲ ਸ਼ੇਅਰ ਕਰੋ, ਪੇਰੈਂਟਸ ਨਾਲ ਸ਼ੇਅਰ ਕਰੋ, ਸਕੂਲ ਦੇ ਬਣੇ ਹੋਏ ਗਰੁੱਪਸ ਦੇ ਵਿੱਚ ਸ਼ੇਅਰ ਕਰੋ ਤਾਂ ਕਿ ਇਸ ਦਾ ਫਾਇਦਾ ਵੱਧ ਤੋਂ ਵੱਧ ਹੋ ਸਕੇ, ਬੱਚੇ ਮੋਬਾਈਲਸ ਦੇ ਉੱਪਰ ਗੇਮਸ ਖੇਡਣ ਦੀ ਜਗ੍ਹਾ ਤੇ ਪੜ੍ਹਾਈ ਕਰ ਸਕਣ। ਸੋ ਬੜੀ ਹੀ ਸਿੱਧੀ ਸਾਦੀ ਸਿੰਪਲ ਭਾਸ਼ਾ ਦੇ ਵਿੱਚ ਜੋ ਪੰਜਾਬੀ ਦਾ ਮੈਥ ਹੈ, ਸਰਕਾਰੀ ਸਕੂਲਾਂ ਦੇ ਵਿੱਚ ਜੋ ਮੈਥ ਹੈ, ਉਸ ਨੂੰ ਸੋਲਵ ਕਰਵਾਇਆ ਜਾ ਰਿਹਾ ਹੈ ਤੇ ਹੌਲੇ ਹੌਲੇ ਦਸਵੀਂ ਜਮਾਤ ਤੱਕ ਦੀਆਂ ਜਿਹੜੀਆਂ ਵੀਡੀਓਜ਼ ਨੇ ਮੈਥ ਦੀਆਂ ਉਹ ਆਉਣਗੀਆਂ ਤੇ ਕਾਫੀ ਜ਼ਿਆਦਾ ਵੀਡੀਓ, ਤੁਸੀਂ ਸਾਡਾ ਚੈਨਲ ਵਿਜ਼ਿਟ ਕਰੋ, ਉੱਥੇ ਕਾਫੀ ਜ਼ਿਆਦਾ ਵੀਡੀਓਜ਼ ਨੇ ਜਿਹੜੀਆਂ ਸਾਡੀਆਂ ਪਹਿਲਾਂ ਹੀ ਮੈਥ ਦੀਆਂ ਅਪ ਟੂ ਟੈਂਥ ਕਲਾਸ, ਦਸਵੀਂ ਜਮਾਤ ਤੱਕ ਦੀਆਂ ਪਈਆਂ ਨੇ ਤੇ ਕਾਫੀ ਬੇਸਿਕ ਜਿਹੜੇ ਕਨਸੈਪਟ ਹੁੰਦੇ ਨੇ ਮੈਥ ਦੇ, ਉਸ ਦੀਆਂ ਵੀ ਵੀਡੀਓ ਸਾਡੇ ਜੋ ਹੈ ਚੈਨਲ ਦੇ ਉੱਪਰ ਹੈ। ਸੋ ਚੈਨਲ ਨੂੰ ਜਰੂਰ ਵਿਜ਼ਿਟ ਕਰੋ ਸਾਰੇ ਨੂੰ ਜੀ। ਤੇ ਅਸੀਂ ਕੁਐਸਚਨ, ਲਾਸਟ ਕੁਐਸਚਨ ਅੱਜ ਦਾ ਕਰਦੇ ਹਾਂ। ਤਾਂ ਲਾਸਟ ਕੁਐਸਚਨ ਦੇ ਵਿੱਚ ਦੇਖਦੇ ਹਾਂ ਜੀ, ਤਾਂ ਕਿਹੜਾ ਕੁਐਸਚਨ ਅਸੀਂ ਕਰਾਂਗੇ? ਅਸੀਂ ਕੁਐਸਚਨ ਈ ਪਾਰਟ ਕਰਦੇ ਹਾਂ ਜੀ। ਉਨਾਸੀ ਹਜ਼ਾਰ ਪੰਜ ਸੌ ਇਕਹੱਤਰ ਦੇ ਵਿੱਚੋਂ ਅਸੀਂ ਕਿਹੜੀ ਸੰਖਿਆ ਘਟਾਉਣੀ ਹੈ ਜੀ? ਅਸੀਂ ਸੰਖਿਆ ਘਟਾਉਣੀ ਹੈ ਅੜਤਾਲੀ ਹਜ਼ਾਰ ਛੇ ਸੌ ਅਠੱਤਰ। ਇਹ ਸੰਖਿਆ ਨੂੰ ਅਸੀਂ ਘਟਾਉਣਾ ਹੈ। ਸੋ ਇਹ ਸੰਖਿਆ ਨੂੰ ਘਟਾ ਕੇ ਸਾਡੇ ਕੋਲੇ ਜੋ ਆਨਸਰ ਆਏਗਾ, ਫਿਰ ਉਸ ਤੇ ਅਸੀਂ ਪੜਤਾਲ ਕਰਾਂਗੇ। ਤਾਂ ਅਸੀਂ ਇੱਕ ਦੇ ਵਿੱਚੋਂ ਅੱਠ ਘਟਾ ਨਹੀਂ ਸਕਦੇ, ਤਾਂ ਹਾਸਲ ਲਵਾਂਗੇ, ਇੱਥੇ ਬਣ ਜਾਣਗੇ ਗਿਆਰਾਂ।
ਸੋ ਇੱਥੇ ਬਣ ਜਾਣਗੇ ਸਾਡੇ ਕੋਲ ਗਿਆਰਾਂ। ਇੱਥੋਂ ਹਾਸਲ ਲੈਣੇ ਸੀ, ਇਹਦੇ ਕੋਲ ਛੇ ਰਹਿ ਜਾਣਗੇ, ਤਾਂ ਛੇ ਚੋਂ ਸੱਤ ਨਹੀਂ ਘਟ ਸਕਦੇ, ਇਹਦੇ ਕੋਲ ਸੋਲਾਂ ਬਣ ਜਾਣਗੇ। ਇਹਨੇ ਹਾਸਲ ਲੈਤਾ ਇੱਥੋਂ, ਇਹਦੇ ਕੋਲ ਚਾਰ ਰਹਿ ਗਏ ਸੀ, ਚਾਰ ਚੋਂ ਛੇ ਨਹੀਂ ਘਟ ਸਕਦੇ, ਤਾਂ ਇਹਦੇ ਕੋਲ ਬਣ ਗਏ ਚੌਦਾਂ। ਇਹਨੇ ਹਾਸਲ ਲੈਤਾ ਇੱਥੋਂ, ਤਾਂ ਅੱਠ ਚੋਂ ਅੱਠ ਘਟ ਸਕਦੇ ਆ। ਤਾਂ ਹੁਣ ਅਸੀਂ ਇਹਦਾ ਆਨਸਰ ਦੇਖਾਂਗੇ। ਤਾਂ ਗਿਆਰਾਂ ਦੇ ਵਿੱਚੋਂ ਅੱਠ ਘਟਾਉਣੇ ਆ ਜੀ ਤਿੰਨ, ਸੋਲਾਂ ਦੇ ਵਿੱਚੋਂ ਸੱਤ ਘਟਾਉਣੇ ਆ ਜੀ ਨੌ, ਚੌਦਾਂ ਦੇ ਵਿੱਚੋਂ ਛੇ ਘਟਾਉਣੇ ਆ ਜੀ ਅੱਠ, ਅੱਠ ਦੇ ਵਿੱਚੋਂ ਅੱਠ ਘਟਾਉਂਗੇ ਜ਼ੀਰੋ ਤੇ ਸੱਤ ਚੋਂ ਚਾਰ ਘਟਾਉਂਗੇ ਤਿੰਨ। ਤਾਂ ਸਾਡੇ ਕੋਲੇ ਆਨਸਰ ਆ ਗਿਆ ਜੀ ਤੀਹ ਹਜ਼ਾਰ ਅੱਠ ਸੌ ਤਰਾਨਵੇਂ, ਤੀਹ ਹਜ਼ਾਰ ਅੱਠ ਸੌ ਤਰਾਨਵੇਂ। ਤਾਂ ਹੁਣ ਅਸੀਂ ਕੀ ਕਰਾਂਗੇ ਜੀ? ਇਹਦੀ ਪੜਤਾਲ ਕਰਾਂਗੇ। ਤਾਂ ਪੜਤਾਲ ਕਰਕੇ ਸਾਨੂੰ ਪਤਾ ਲੱਗੂ ਕਿ ਕੀ ਸਾਡਾ ਆਨਸਰ ਹੈ ਜਿਹੜਾ ਉਹ ਸਹੀ ਹੈ ਜਾਂ ਗਲਤ ਹੈ। ਸਭ ਤੋਂ ਪਹਿਲਾਂ ਜੋ ਸਾਡੇ ਕੋਲ ਆਨਸਰ ਆ ਗਿਆ, ਅਸੀਂ ਉਹਨੂੰ ਲਿਖਾਂਗੇ। ਉਸ ਤੋਂ ਬਾਅਦ ਅਸੀਂ ਕੀ ਕਰਾਂਗੇ ਜੀ? ਇਹਦੇ ਵਿੱਚ ਜੋ ਸਾਡੇ ਕੋਲੇ ਦੂਜੇ ਨੰਬਰ ਦੀ ਸੰਖਿਆ ਸੀ ਅਠਤਾਲੀ ਹਜ਼ਾਰ ਛੇ ਸੌ ਅਠੱਤਰ, ਉਹਨੂੰ ਅਸੀਂ ਜੋੜ ਦਾਂਗੇ। ਜੋੜਨ ਤੋਂ ਬਾਅਦ ਅਸੀਂ ਫਿਰ ਕੀ ਕਰਾਂਗੇ ਜੀ? ਆਨਸਰ ਕੱਢਾਂਗੇ ਜੋੜ ਕੇ। ਅੱਠ ਤੇ ਤਿੰਨ ਗਿਆਰਾਂ, ਹਾਸਲ ਗਿਆ ਇੱਕ, ਨੌ ਦਸ ਤੇ ਸੱਤ ਸਤਾਰਾਂ, ਹਾਸਲ ਗਿਆ ਇੱਕ, ਅੱਠ ਤੇ ਇੱਕ ਨੌ, ਨੌ ਤੇ ਛੇ ਪੰਦਰਾਂ, ਹਾਸਲ ਗਿਆ ਇੱਕ, ਅੱਠ ਤੇ ਇੱਕ ਨੌ, ਚਾਰ ਤੇ ਤਿੰਨ ਸੱਤ। ਤਾਂ ਉਨਾਸੀ ਹਜ਼ਾਰ ਪੰਜ ਸੌ ਇਕਹੱਤਰ ਆ ਗਿਆ ਜੀ। ਬਿਲਕੁਲ ਉੱਪਰਲੀ ਸੰਖਿਆ ਦੇ ਨਾਲ ਮੈਚ ਹੁੰਦਾ, ਸਾਡੀ ਪਹਿਲੀ ਸੰਖਿਆ ਦੇ ਨਾਲ ਮੈਚ ਹੋ ਗਿਆ ਜੀ ਉਨਾਸੀ ਹਜ਼ਾਰ ਪੰਜ ਸੌ ਇਕਹੱਤਰ। ਤਾਂ ਸਾਡਾ ਜਿਹੜਾ ਆਹ ਵਾਲਾ ਆਨਸਰ ਆ ਸਹੀ ਆਨਸਰ ਸਾਡਾ ਇਹੀ ਹੈ। ਆਹ ਜਸਟ ਇੱਕ ਪੜਤਾਲ ਹੈ, ਵੈਰੀਫਿਕੇਸ਼ਨ ਹੈ ਵੀ ਕੀ ਸਾਡਾ ਇਹ ਆਨਸਰ ਸਹੀ ਆਇਆ, ਅਸੀਂ ਘਟਾਓ ਸਹੀ ਕੀਤੀ ਹੈ। ਤਾਂ ਆਮ ਤੌਰ ਤੇ ਵੀ ਬੱਚਿਓ, ਜਿਹੜੀ ਤੁਸੀਂ ਘਟਾਈ ਘਟਾਓ ਕਰਦੇ ਹੋ, ਸੌਰੀ, ਮਾਈਨਸ ਕਰਦੇ ਹੋ, ਘਟਾਓ ਦੇ ਸਵਾਲ ਕਰਦੇ ਹੋ, ਤਾਂ ਉਹਨਾਂ ਵਿੱਚ ਤੁਸੀਂ ਇਹ ਪੜਤਾਲ ਕਰਕੇ ਦੇਖਿਆ ਕਰੋ ਤਾਂ ਕਿ ਤੁਹਾਡਾ ਸਵਾਲ ਆ ਜਿਹੜਾ ਉਹ ਪਹਿਲੀ ਵਾਰ ਦੇ ਵਿੱਚ ਹੀ ਠੀਕ ਜਾਵੇ ਤੇ ਸਮਰੱਥ ਦੇ ਵਿੱਚੋਂ ਤੁਸੀਂ ਬਹੁਤ ਛੇਤੀ ਗਰੁੱਪ ਦੇ ਵਿੱਚੋਂ ਸਿੱਖ ਕੇ ਆਪਣੀ ਕਲਾਸ ਦੇ ਵਿੱਚ ਸਿਲੇਬਸ ਸਟਾਰਟ ਕਰ ਸਕੋ। ਸੋ ਅੱਗੇ ਹੁਣ ਅਸੀਂ ਨਵੀਂ ਵੀਡੀਓ ਦੇ ਵਿੱਚ ਅਗਲੀ ਐਕਸਰਸਾਈਜ਼ ਦੇ ਵਿੱਚ ਮਿਲਾਂਗੇ ਜੀ। ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਕੀਤਾ, ਵੀਡੀਓਜ਼ ਲਾਈਕ ਸ਼ੇਅਰ ਕੀਤੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਜੋ ਇਸ ਚੈਨਲ ਦੇ ਉੱਪਰ ਨਵੇਂ ਨੇ, ਉਹ ਇਸ ਵੀਡੀਓਜ਼ ਨੂੰ ਜ਼ਰੂਰ ਦੇਖਣ, ਆਪਣੇ ਮਿੱਤਰਾਂ ਦੋਸਤਾਂ ਨਾਲ ਸ਼ੇਅਰ ਕਰਨ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਜੀ, ਅਤੇ ਆਪਣਾ ਜੋ ਬੈਲ ਆਈਕਨ ਹੈ ਉਸ ਨੂੰ ਜ਼ਰੂਰ, ਘੰਟੀ ਹੈ ਜਿਹੜੀ, ਉਸ ਨੂੰ ਦਬਾਓ ਜੀ, ਤਾਂ ਕਿ ਤੁਹਾਡੇ ਕੋਲੇ ਜੋ ਨਿਊ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਕੋਲ ਟਾਈਮ ਸਿਰ ਪਹੁੰਚਣ ਅਤੇ ਵੀਡੀਓਜ਼ ਤੁਹਾਡੇ ਕੋਲ ਪਹੁੰਚ ਸਕਣ। ਸੋ ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank.